ਉਹ ਮਿਲਿਆ ਇਨਾਮ। ਕੰਗ੍ਰੈਚੁਲੇਸ਼ਨਸ। ਇਹ ਮੈਡਮ ਦਾ ਜਿਹੜਾ ਕੁੱਤਾ ਜਿੱਤ ਚੁੱਕਿਆ ਹੈਗਾ, ਟਰੋਫੀ ਹੱਥ 'ਚ ਫੜੀ ਆ, ਦੇਖ ਰਹੇ ਹੋ ਤੁਸੀਂ।
ਓਏ ਬਹਿ ਜਾ, ਬਹਿ ਜਾ, ਬਹਿ ਜਾ।
ਇਹ ਕੁਝ ਕਹਿੰਦਾ ਤਾਂ ਨਹੀਂ ਇਸ ਵੇਲੇ?
ਨਹੀਂ।
ਅੱਛਾ, ਕਿਹੜੀ ਬਰੀਡ ਆ ਇਹ?
ਬਹਿ ਜਾ।
ਅੱਛਾ, ਤੇ ਇਹ ਤਾਂ ਸਿਆਣੇ ਹੁੰਦੇ ਵੈਸੇ। ਹਾਂ। ਕਿੰਨੀ ਉਮਰ ਹੋ ਗਈ ਇਹਦੀ?
ਉਮਰ 5 ਸਾਲ ਹੈ ਜੀ।
ਕਿੱਥੋਂ ਆਏ ਵੀਰ? ਵੇਖੋ ਕਿੱਡਾ ਜਿਹਾ ਨੱਕ। ਇਹ ਆਉਂਦਾ ਨਹੀਂ ਸੀ ਆਈਡੀਆ ਹੱਥ ਵਾਲਿਆਂ ਦੇ, ਉਹ ਵਾਲਾ ਕੁੱਤਾ ਜੀ ਇਹ। ਲਓ ਆਹ ਵੇਖੋ ਕਿੰਨਾ ਖੂਬਸੂਰਤ ਆ। ਇਹ ਕੰਬ ਰਿਹਾ ਜੀ ਇਹ ਆ ਸ਼ਿਵਰਿੰਗ ਜੀ।
ਇਹਨੇ ਵਾਲ ਹੀ ਹਿੱਲ ਰਿਹਾ ਜੀ।
ਅੱਛਾ, ਬਾਲ ਹਿੱਲ ਰਿਹਾ। ਹੈਲੋ, ਇਹ ਕਿਹੜੀ ਨਸਲ ਆ ਵੀਰ ਇਹ?
ਇਹ ਟੋਏ ਪਾਉਂ ਜੀ।
ਹੈ?
ਟੋਏ ਪਾਉਂ ਜੀ।
ਅੱਛਾ, ਤੇ ਆਹ ਵਾਲੀ?
ਇਹ ਸਿਰਜੂ ਜੀ।
ਅੱਛਾ, ਇਹ ਫਾਰ ਸੇਲ ਆ ਜਿਹੜੇ ਕਤੂਰੇ ਆ?
ਉਹ ਤੋਂ ਬਣਾ।
ਹੈ ਵੀਰ?
ਹਾਂਜੀ, ਆਏ ਨਹੀਂ, ਇਹ ਸ਼ੋਅ ਵਾਸਤੇ ਨਹੀਂ, ਇਹ ਫੋਰ।
ਲੈ ਬਾਈ, ਕਿਹੜੀ ਨਸਲ ਦਾ ਇਹ ਡੌਗ ਆ?
ਕਿ ਮੈਨੂੰ ਬਾਹਰ ਨਾ ਕੱਢੋ, ਨਹੀਂ ਰਾਤ ਨੂੰ ਇਹਦਾ ਅੰਦਰ ਜੀ ਨਹੀਂ ਲੱਗਦਾ।
ਅੱਛਾ।
5 ਡੇਜ਼ ਤੇ।
ਅੱਛਾ, ਉਹ ਵਾਲਾ?
ਇਹ 2.5 ਮਹੀਨੇ ਦੀ।
ਬਾਈ ਜੀ, ਕਿੰਨੀ ਦੇਰ ਦਾ ਹੋ ਗਿਆ? ਤੁਸੀਂ ਮਾਲਕ ਹੋ ਇਹਦੇ? ਕਿੰਨੀ ਦੇਰ ਦਾ ਹੋ ਗਿਆ ਇਹ? ਹਾਂਜੀ। ਆ ਲਓ ਜੀ, ਕੁੱਤਾ ਵੇਖੋ ਤੁਸੀਂ, ਹੈ ਪੂਰਾ ਪਹਾੜੀ ਬੱਕਰਾ ਲੱਗਦਾ। ਆਹ ਦੇਖੋ, ਆਪਾਂ ਪਹੁੰਚੇ ਹਾਂ, ਡੌਗ ਸ਼ੋਅ ਪਟਿਆਲੇ ਦੇ ਵਿੱਚ ਹੋ ਰਿਹਾ ਫਰਵਰੀ 2026, ਤੇ ਇਹ ਪਟਿਆਲੇ ਦਾ ਪੋਲੋ ਗਰਾਊਂਡ ਸਰਦਾਰ ਭਲਿੰਦਰ ਸਿੰਘ ਖੇਡ ਕੰਪਲੈਕਸ, ਉਹਦੇ ਆਪਾਂ ਕੋਲ ਖੜੇ ਆ ਜੀ। ਸੋ ਆਪਾਂ ਪਹੁੰਚੇ ਹੋਏ ਆ ਜ਼ਿਲ੍ਹਾ ਖੇਡ ਵਿਭਾਗ ਪਟਿਆਲਾ, ਰਾਜਾ ਭਲਿੰਦਰ ਸਿੰਘ ਸਪੋਰਟਸ ਕੰਪਲੈਕਸ ਪਟਿਆਲਾ, ਤੇ ਜਿੱਥੇ ਅੱਜ ਜਿਹੜਾ ਡੌਗ ਸ਼ੋਅ ਜਿਹੜਾ ਹੋ ਰਿਹਾ ਹੈਗਾ। ਇਸ ਤਰ੍ਹਾਂ ਦੂਰੋਂ ਦੂਰੋਂ ਡੌਗ ਲੈ ਕੇ ਲੋਕ ਆਏ ਹੋਏ ਆ ਆਪਣਾ ਦਿਖਾਉਣ ਲਈ। ਇਹ ਹੈ ਪਟਿਆਲਾ ਦਾ ਲੋਅਰ ਮਾਲ ਤੇ ਕਾਫੀ ਆਫੀਸਰ ਵਗੈਰਾ ਜਿਹੜੇ ਇੱਥੇ ਪਹੁੰਚੇ ਹੋਏ ਆ। ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਪਟਿਆਲੇ ਵੱਲੋਂ ਉਹ ਇੱਥੇ ਜਿਹੜਾ ਡੌਗ ਸ਼ੋਅ ਕਰਾ ਰਿਹਾ। ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਪੱਪ ਛੋਟੇ ਛੋਟੇ ਲੈ ਕੇ ਲੋਕ ਆ ਰਹੇ ਹੋਏ ਆ। ਕਿੱਥੋਂ ਆਏ ਹੋ ਤੁਸੀਂ? ਪਟਿਆਲਾ ਸੇ, ਠੀਕ ਹੈ, thank you. ਤੁਸੀਂ ਬਾਈ ਪੱਪ ਲੈ ਕੇ ਆਏ ਹੋ, ਕਿੰਨੇ ਚਿਰ ਦਾ ਹੈ?
ਇਹ 35 ਦਿਨਾਂ ਦਾ ਪੱਪ ਆ ਜੀ।
ਅੱਛਾ ਜੀ, ਕਿ ਇਹ ਕਿਹੜੀ ਨਸਲ ਦਾ?
ਇਹ ਟੋਆਇਓ ਪੰਮ ਦਾ ਬੱਚਾ ਜੀ।
Toy Pom, very good, very good. ਤੁਸੀਂ ਇਸ ਜਿਹੜਾ ਡੌਗ ਸ਼ੋਅ ਦੇ ਵਿੱਚ ਲੈ ਕੇ ਆਏ ਹੋ?
ਹਾਂਜੀ।
ਓਕੇ। ਸੋ ਤੁਸੀਂ ਦੇਖ ਰਹੇ ਹੋ, ਤੁਸੀਂ ਸਾਰੇ ਪਾਸੇ ਅੱਗੇ ਆਪਾਂ ਚੱਲਾਂਗੇ, ਤੁਹਾਨੂੰ ਡੌਗ ਦੀਆਂ ਜਿਹੜੀ ਕਿਸਮਾਂ ਉਹ ਵੀ ਦਿਖਾਵਾਂਗੇ ਤੇ ਰਸ਼ ਕਾਫੀ ਹੋ ਚੱਲਿਆ ਹੈਗਾ। ਇਹ ਹੈ Surinder Manna ਚੈਨਲ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਸੁਰਿੰਦਰ ਸਿੰਘ, ਆਪ ਜੀ ਦਾ ਆਪਣੇ ਚੈਨਲ ਤੇ ਨਿੱਘਾ ਸਵਾਗਤ ਕਰਦਾ। ਆਓ ਤੁਹਾਨੂੰ ਆਪਾਂ ਜਿਹੜਾ ਪਟਿਆਲੇ ਵਿੱਚ ਡੌਗ ਸ਼ੋਅ ਚੱਲ ਰਿਹਾ ਉਹ ਆਪਾਂ ਦਿਖਾਉਂਦੇ ਹਾਂ, ਕਿੰਨੇ ਨਸਲਾਂ ਕੁੱਤਿਆਂ ਦੀਆਂ, ਉਹ ਸਾਰਾ ਤੁਹਾਡੇ ਨਾਲ ਵੇਰਵਾ ਆਪਾਂ ਸਾਂਝਾ ਕਰਾਂਗੇ। ਰਲੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ ਜੀ। ਪਟਿਆਲਾ ਕੈਨਲ ਕਲੱਬ welcome, ਤੇ ਇੱਥੇ ਆਪਾਂ ਪਹੁੰਚੇ ਹੋਏ ਹਾਂ ਤੇ ਸਾਰੇ ਆਫੀਸਰਸ ਵਗੈਰਾ ਸਾਹਿਬਾਨ ਜਿਹੜੇ ਆ ਰਹੇ ਆ ਹਜੇ ਤੱਕ।
ਕਿਹੜੀ ਨਸਲ ਦਾ ਹੈ ਬੱਚਾ? ਅੱਛਾ, ਕਿੰਨੇ ਚਿਰ ਦਾ ਜੀ ਇਹ?
ਇਹ 2.5 ਸਾਲ ਦਾ ਜੀ।
ਅੱਛਾ, ਉਹ ਜਿਹੜੇ ਜੇਤੂ ਕੁੱਤੇ ਹੋਣਗੇ, ਉਹਨਾਂ ਨੂੰ ਇੱਥੇ ਜਿਹੜਾ ਇਨਾਮ ਉਹ ਦਿੱਤਾ ਜਾਵੇਗਾ ਜੀ। ਦੇਖੋ ਕਿੰਨਾ ਸੋਹਣਾ ਨਸਲ ਦਾ ਜਿਹੜਾ ਡੌਗ ਆ ਜੀ। ਆਹ ਵੇਖੋ ਕਿੰਨੇ ਸੋਹਣੇ ਸੋਹਣੇ। ਤੇ ਸੋ ਇੱਥੇ ਜਿਹੜਾ ਕੁੱਤਿਆਂ ਨੂੰ ਬੁਲਾਇਆ ਜਾ ਰਿਹਾ ਹੈਗਾ।
ਨਹੀਂ, ਡੌਗ ਕੋਈ ਵੀ ਨਹੀਂ ਹੈ।
वो मेल चैंपियंस होंगे। Female.
Do we have 93 100?
ਤੇ ਸਾਰੇ ਜਿਹੜੇ ਡੌਗਸ ਦੇ ਜਿਹੜੇ ਸ਼ੌਕੀਨ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਸਾਰੇ ਡੌਗ ਵੀ ਦਿਖਾਵਾਂਗੇ। ਪਰਲੇ ਪਾਸੇ ਜਿਹੜੇ ਸਟਾਲ ਉਹ ਲੱਗੇ ਹੋਏ ਨੇ ਤੇ ਆਪਾਂ ਚੱਲਾਂਗੇ ਉਧਰ ਵੀ।
For group
ਤੇ ਆਹ ਜਿਹੜੀਆਂ ਸ਼ੀਲਡਾਂ ਰੱਖੀਆਂ, ਇਹ ਜਿਹੜੇ ਜੇਤੂ ਹੋਣਗੇ ਕੁੱਤੇ, ਉਹਨਾਂ ਨੂੰ ਦਿੱਤੇ ਜਾਣਗੇ।
Exhibitors for
ਆਹ ਦੇਖੋ ਕਿੰਨਾ ਸੋਹਣਾ ਪਿਆਰਾ ਕਲਰ ਦਾ ਹੈਗਾ। ਤੇ ਆਪਾਂ ਹੋਰ ਵੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖ ਰਹੇ ਹੋ। ਆਹ ਦੇਖੋ, ਮੈਡਮ ਜਿਹੜਾ ਡੌਗੀ ਲੈ ਕੇ ਆਏ ਨੇ, ਕਿੰਨਾ ਸੋਹਣਾ। ਆਪਾਂ ਬਾਅਦ ਚ ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਵੀ ਕਰਾਂਗੇ।
ਟੈਂਟ ਵਾਲੇ ਜਿੱਥੇ ਵੀ ਹੋਣ, ਰਿੰਗ ਨੰਬਰ 1 ਚ ਆਉਣ।
ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਭਜਾ ਰਹੇ ਨੇ। ਕਈ ਵਾਰ ਤਾਂ ਕਈ ਕੁੱਤੇ ਜਿਹੜੇ ਡਰ ਜਾਂਦੇ ਆ। ਉਹ ਮੈਡਮ ਵਾਲਾ ਜਿਹੜਾ ਕਿ ਨਰਵਸ ਜਿਹਾ ਹੋ ਗਿਆ। What is your about your dog? Coming from?
Russia.
अच्छा, आपने जो डॉग, रिगार्डिंग डॉग के बारे में कुछ।
I don't hear you.
Okay.
Sorry, I don't speak English.
Thank you, thank you.
But I don't speak English. No, sorry.
ਤਾਂ ਅਲੱਗ-ਅਲੱਗ ਜਿਹੜੇ ਆ ਬਾਹਰੋਂ ਕਾਫੀ ਜਗ੍ਹਾ, ਕੋਈ ਕਰਨਾਟਕਾ ਤੋਂ, ਕੋਈ ਤਾਮਿਲਨਾਡੂ ਦੀ ਗੱਡੀ ਖੜੀ ਸੀ ਤੇ ਕਰਨਾਟਕਾ ਦੀ ਖੜੀ, ਕਾਫੀ ਦੂਰੋਂ ਦੂਰੋਂ ਜਿਹੜੀ ਸਟੇਟਾਂ ਤੋਂ ਇਹ ਜਿਹੜੇ ਆਏ ਹੋਏ ਆ। ਆਹ ਦੇਖੋ ਕੁੱਤਾ ਮੱਝ ਵਰਗਾ। भाई, कहाँ से आए हो आप? 132 गाजियाबाद से। कौन सी नस्ल का ये डॉग?
बीगल।
हाँ जी?
Beagle, beagle.
थोड़ा ऊंचा। बीगल।
Beagle, beagle.
अच्छा, इस डॉग शो में लेकर आए हैं?
जी।
Thank you, thank you. Hi, hello, क्या नाम है इसका?
ਫੁੱਲਾ।
ਪੋਲਾ।
ਫੁੱਲਾ।
ਲਓ ਜੀ, ਕਿੰਨਾ ਸੋਹਣਾ ਡੌਗ, ਇਹ ਗਾਜ਼ੀਆਬਾਦ ਤੋਂ ਆਏ ਨੇ।
मैडम का लेने के लिए मैं क्या बताऊं सर?
ये कौन सी नस्ल का, कितनी देर का जो हस्की बैठा आपका जी?
4 साल का है।
ओके, वो नहीं लेंगे उधर। अच्छा, तुम्हारा नाम?
मेरा नाम विक्रम।
ਵਿਕਰਮ, ਠੀਕ ਹੈ, thank you. ਹੈ ਬੇਦੀ ਪੈਟ ਵਰਲਡ ਦੇ ਜਿਹੜੇ ਆ ਖੁਰਾਕ ਆ ਉਹਨਾਂ ਦੀ, ਸਾਰਾ ਕੁਝ ਰੱਖੇ ਆ, ਉਹਨਾਂ ਦੇ ਬਰਤਨ ਰੱਖੇ ਹੋਏ ਦੁੱਧ ਪੀਣ ਵਾਸਤੇ, ਤੇ ਇਸ ਤਰ੍ਹਾਂ ਉਹਨਾਂ ਨੂੰ ਠੰਡ ਦੇ ਵਿੱਚ ਰੱਖਣ ਵਾਸਤੇ ਇਹਨਾਂ ਦੇ ਪੰਘੂੜੇ ਜਿਹੇ ਰੱਖੇ ਹੋਏ ਆ। ਤੇ ਆ ਡੌਗੀ ਦੇਖੋ ਖੜੇ ਆ ਕੋਲ। ਆਹ ਦੇਖੋ, ਕਿਹੜੀ ਨਸਲ ਦਾ ਵੀਰਾ ਇਹ?
ਰੌਡ ਦਾ ਜੀ।
ਅੱਛਾ, ਕਿੱਥੋਂ ਆਏ?
ਇਹ ਸਮਾਣੇ ਤੋਂ ਜੀ।
ਅੱਛਾ ਅੱਛਾ, ਹੁਣ ਤਾਂ ਇਹ ਡਰ ਰਿਹਾ ਹੋਣਾ?
ਹੈ ਹਾਂਜੀ ਹਾਂ, ਡਰਦਾ, ਸਿਆਣਾ ਬਹੁਤ ਹੈ।
ਡਰਦਾ ਹੋਣਾ। ਅੱਛਾ, ਹੁਣ ਤਾਂ ਮੈਂ ਖੜਾ, ਕੁਝ ਕਹੇਗਾ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੁਛ ਨਹੀਂ ਕਹਿੰਦਾ, ਬਹੁਤ ਸਿਆਣਾ।
ਅੱਛਾ, ਨਾਂ ਦੱਸੋ ਇਹਦਾ ਕੀ ਆ? ਹੈ ਕੁੱਤੇ ਦਾ ਨਾਂ ਕੀ ਰੱਖਿਆ?
ਬਣੀ ਆਈ।
ਮਨੀ।
ਹਾਂਜੀ।
ਮੇਲ ਆ, ਫੀਮੇਲ ਆ?
ਇਹ ਫੀਮੇਲ ਆ ਜੀ।
ਓਕੇ, ਕਿੰਨੀ ਦੇਰ ਦਾ ਇਹ?
ਹਾਂਜੀ, 1 ਸਾਲ ਦਾ ਹੋ ਗਿਆ।
ਵੈਰੀ ਗੁੱਡ। ਅੱਛਾ, ਵੈਸੇ ਸੰਭਾਲ ਕੀਤੀ ਆ ਤੁਸੀਂ।
ਹਾਂਜੀ ਹਾਂਜੀ।
Thank you.
Okay ਜੀ।
ਕੁੱਤੇ ਦੀ ਇੰਟਰਵਿਊ ਕਰਦੇ ਆ ਪਹਿਲਾਂ। ਇਹਦਾ ਨਾਂ ਕੀ ਹੈ? ਇੱਧਰ ਮਾੜਾ ਜਿਹਾ ਮੂੰਹ ਇਹਦਾ ਕਰਾ ਦਿਓ ਇਧਰ ਨੂੰ। ਹੈਲੋ, क्या नाम है ਇਹਦਾ?
Roscoe, sit. Roscoe.
कौन सी नस्ल का जे?
Rhodesian Ridgeback.
ਅੱਛਾ, ਤੇ ਕਿੰਨੀ ਦੇਰ ਦਾ ਹੋ ਗਿਆ ਇਹ?
He's 8 months.
Only 8 month?
Only 8 months.
Okay okay okay. क्या नाम बताया इसका?
Roscoe.
Roscoe. Hello, कुछ कहता तो नहीं जैसे?
नहीं, कुछ नहीं, अभी थोड़ा परेशान है इसका।
हाँ, डर रहा।
चेरी आई हो गई थी तो इसका सर्जरी हुआ है।
अच्छा। Okay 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 okay. कौन सा हैगा नस्ल?
ये डोबरमैन है।
डॉबरमैन। कितनी उम्र है इसकी?
ये 7 महीने का है।
ਹਾਂ, ਦੇਖੋ ਜੀ, 7 ਮਹੀਨੇ ਦਾ, ਕਾਫੀ ਸ਼ੇਰਾਂ ਵਰਗੇ ਜਿਹੜੇ ਕੁੱਤੇ ਆ ਤੁਸੀਂ ਦੇਖ ਰਹੇ ਹੋ। ਮੇਲ ਆ, ਫੀਮੇਲ? ਫੀਮੇਲ ਮੇਲ ਆ।
ये मेल है।
ਅੱਛਾ, ਤੇ क्या नाम है इसका?
रैम्बो, सिट। रैम्बो नाम है।
रैम्बो। कहाँ से आए आप लोग?
ये पटियाला से।
ਪਟਿਆਲਾ ਲੋਕਲ ਹੈ, ਠੀਕ ਹੈ। ਦੇਖੋ, ਕਾਫੀ ਇਹਦੀ ਸੰਭਾਲ ਕੀਤੀ ਹੋਈ ਹੈ, ਹੈ ਨਾ? 7 ਮਹੀਨੇ ਦਾ।
7 महीने।
ਉਹਦੇ ਨਾਲ ਵੱਡਾ ਲੱਗਦਾ ਹੈ।
ये साथ ही रहते हैं।
ਅੱਛਾ, ਪਾਸ ਹੀ ਪਾਸ ਹੀ ਹੈ ਤਵੇ। ਡਾਬਰਮੈਨ ਦੇਖ ਲਓ ਜੀ, ਆ ਨਵੀਂ ਨਸਲ ਦਾ ਹੋਰ ਕੁੱਤੇ ਦੇ ਤੁਸੀਂ ਦੇਖ ਰਹੇ ਹੋ। ਤੇ ਆ ਵੀਰ ਹੁਣੀ ਸ਼ੌਕੀਨ ਨੇ, ਇੱਥੇ ਦੇਖਣ ਆਏ ਨੇ ਕੁੱਤੇ। ਕਿੱਥੋਂ ਆਏ ਵੀਰ ਜੀ?
ਘਮਾਣਾ ਪਿੰਡ ਹੈ ਜੀ ਉਰੇ ਕੌਲੀ ਕੋਲ।
ਕੌਲੀ ਕੋ ਕਿਹੜਾ?
ਘਮਾਣਾ ਪਿੰਡ।
ਘੁਮਾਣਾ। ਅੱਛਾ ਅੱਛਾ, ਚਲੋ ਵਧੀਆ ਵਧੀਆ, thank you ਬਾਈ।
ਹਾਂਜੀ ਹਾਂ, ਪਹਿਲਾਂ ਹੀ ਸਾਡਾ ਪਹਿਲਾ ਹੀ ਐਕਸਪੀਰੀਅੰਸ ਹੈ ਜੀ।
ਨਹੀਂ, ਵਧੀਆ, ਆਉਂਗੇ ਤਾਂ ਹੀ ਪਤਾ ਲੱਗੂ ਨਾ ਜੀ।
ਹਾਂਜੀ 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 ਹਾਂ।
ਕਿਹੜੀ ਨਸਲ ਦਾ ਜਰਮਨ ਸ਼ੈਫਰਡ?
ਹਾਂਜੀ।
ਕਿੰਨੀ ਕੁ ਉਮਰ ਦਾ ਇਹਦੀ?
ਇਹ 1.5 ਸਾਲ ਦਾ ਹੋ ਗਿਆ।
ਅੱਛਾ, ਕਿੱਥੋਂ ਆਏ ਵੀਰ?
ਅਸੀਂ ਝੰਡੀ ਟਕਾਲੇ ਤੋਂ ਆਏ ਹਾਂ।
ਆ ਝੰਡੀ ਭੈਣੀ।
ਹਾਂਜੀ।
ਅੱਛਾ ਅੱਛਾ, ਇਹ ਕਿੰਨੇ, 1.5 ਸਾਲ ਦਾ ਹੈ?
ਹਾਂ ਜੀ।
ਤੇ ਕਾਫੀ ਐਡਾ ਲੱਗਦਾ ਨਹੀਂ, ਐਂ ਲੱਗਦਾ ਕਾਫੀ ਵੱਡਾ ਲੱਗਦਾ ਹਨਾ।
ਹਾਂ, ਇਹ ਮਦਰ।
ਕਾਫੀ ਇਹਦੀ ਸੰਭਾਲ ਆ।
ਹਾਂ, ਸੰਭਾਲ ਤਾਂ ਨਹੀਂ ਇੰਨੀ ਹੈਗੀ।
ਮੇਲ ਆ, ਫੀਮੇਲ ਆ?
ਮੇਲ ਹੈ ਜੀ ਇਹ।
ਅੱਛਾ ਅੱਛਾ, ਐਂ ਕਹਿੰਦਾ ਤਾਂ ਨਹੀਂ ਕੁਛ?
ਨਾ ਜੀ।
ਘਬਰਾ ਰਿਹਾ ਹੋਣਾ ਅੱਜ ਤਾਂ ਉਰੇ।
ਨਾ, ਇਹ ਤਾਂ ਨਹੀਂ, ਖੇਤ ਖੁੱਲਾ ਹੀ ਫਿਰਦਾ ਜੀ ਇਹ, ਖੇਤ ਊਂ ਸਾਰੇ।
ਹਾਂਜੀ, ਅੱਛਾ, ਖੇਤ 'ਚ ਆਇਆ ਫਿਰ ਸਾਰੇ ਕੰਮਕਾਰ ਵੀ ਕਰਦਾ ਹੋਣਾ ਤੁਹਾਡੇ ਇਹ।
ਹਾਂ, ਇਹਦਾ ਟੂਬਲ ਟਾਵਲ 'ਚ ਫਿਰਦਾ ਜੀ, ਵਧੀਆ ਉੱਥੇ ਹੀ ਨਹਾਉਂਦਾ ਜੀ ਚਵੱਚੇ 'ਚ।
ਅੱਛਾ, ਉੱਥੇ ਨਹਾਉਂਦਾ।
ਹਾਂਜੀ।
ਹਾਂ, ਠੀਕ ਆ, ਬਹੁਤ ਵਧੀਆ। ਜੱਤ ਕਾਫੀ ਹੋ ਗਈ ਯਾਰ ਇਹਦੀ, ਡਾਬਰ ਇਹਦੀ ਕਿਹੜਾ ਜਰਮਨ ਸ਼ੈਫਰਡ ਹੈ।
ਹਾਂ ਜੀ, ਸਿਆਲਾਂ ਕਰਕੇ। ਹਾਂ, ਸਿਆਲਾਂ ਕਰਕੇ ਵਢਾਈ ਨਹੀਂ ਜੀ ਬਸ।
ਹਾਂ, ਉਹ ਠੰਡ ਠੁੰਡ ਨਹੀਂ ਲੱਗਦੀ।
ਹਾਂ, ਅੱਗਾ ਗਰਮੀਆਂ ਮਾ ਵਢਾ ਦਾਂਗੇ ਜੀ।
ਬਹੁਤ ਵਧੀਆ ਜੀ, thank you. ਠੀਕ ਆ ਠੀਕ ਆ ਠੀਕ ਆ, Thank you ਬਾਈ।
ਠੀਕ।
ਤੇ ਇੱਥੇ ਇਦਾਂ ਦੇ ਬੋਰਡ ਵੀ ਲੱਗੇ ਹੋਏ, ਫੋਲੋ ਅਸ ਔਨ ਹਾਂ ਬਾਈ ਜੀ, ਹੁਣ ਇੱਕ ਕੁੱਤਾ ਹੋਰ ਲੈ ਕੇ ਆਏ, ਮੇਲ ਆ ਫੀਮੇਲ ਹੈ ਦੱਸੋ?
ਫੀਮੇਲ ਹੈਗੀ, ਬੈਲਜੀਅਮ ਮੈਨਾਲਾਈਜ਼।
ਅੱਛਾ, ਬੈਲਜੀਅਮ ਮੈਨਾਲਾਈਜ਼।
ਮੈਨਾਲਾਈਜ਼।
ਅੱਛਾ, ਕਿੰਨੀ ਕੁ ਉਮਰ ਦਾ ਵੀਰ ਇਹ?
ਇਹ ਹੈ 2 ਮਹੀਨੇ ਦਾ।
2 ਮਹੀਨਿਆਂ ਦਾ।
2 ਮਹੀਨੇ ਦੀ ਫੀਮੇਲ ਹੈ।
ਫੀਮੇਲ ਆ।
ਹਾਂਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਪਾਣੀਪਤ, ਹਰਿਆਣਾ।
ਕਿਆ ਬਾਤ ਆ। ਤੁਹਾਨੂੰ ਫਿਰ ਕਿੰਨੇ ਦਿਨ ਪਹਿਲਾਂ ਪਤਾ ਲੱਗ ਗਿਆ ਇਸ ਜਿਹੜਾ ਸ਼ੋਅ ਚੱਲ ਰਿਹਾ?
ਪਤਾ ਲੱਗਦਾ ਰਹਿੰਦਾ, ਗੈਜਟ ਆਂਦੀ ਹੈ ਮੇਰੀ।
ਗੈਜਟ ਆਉਂਦੀ ਆ।
KCI ਦੀ।
ਠੀਕ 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 ਠੀਕ।
ਹਾਂਜੀ।
ਕੀ ਨਾਂ ਇਹਦਾ ਕੁੱਤੇ ਦਾ?
ਇਹਦਾ ਨਾਂ ਨਹੀਂ ਰੱਖਿਆ ਹਲੇ, ਮੈਂ ਫੋਰ ਸੇਲ ਵਾਸਤੇ ਲਿਆਇਆ।
ਅੱਛਾ ਜੀ, ਕਿੰਨੇ ਕੁ ਦਾ ਇਹ?
ਹਾਂਜੀ। 30,000 ਰੁਪਏ।
ਅੱਛਾ, ਕਿੱਡੀ ਕਾਫੀ ਵੱਡਾ ਹੋ ਜਾਂਦਾ ਇਹ?
ਇਹ ਜਰਮਨ ਸ਼ੈਫਰਡ ਜਿੰਨੀ ਹਾਈਟ ਹੁੰਦੀ ਹੈ ਇਹਦੀ।
ਅੱਛਾ, ਬੱਕਰੇ ਜਿਹੜਾ ਬਣ ਜਾਣਾ ਇਹਨੇ।
ਹਾਂਜੀ।
ਅੱਛਾ, ਹੁਣ ਤੇ ਬੜਾ ਘਬਰਾਇਆ ਜਿਹਾ ਹੋਇਆ ਹਨਾ।
ਪਹਿਲੀ ਵਾਰੀ ਬਾਹਰ ਆਇਆ ਨਾ ਘਰੋਂ।
ਹਾਂ, ਇਹ ਗੱਲ ਤੁਹਾਡੀ ਸਹੀ ਹੈ ਤੁਹਾਡੀ। Thank you ਬਾਈ, ਬਹੁਤ ਸ਼ੁਕਰੀਆ। ਆਪਾਂ ਹੋਰ ਵੀ ਤੁਹਾਨੂੰ ਕਾਫੀ ਹੋਰ ਨਸਲਾਂ ਦੇ ਜਿਹੜੇ ਡੌਗ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀ ਇਹ ਡੌਗ ਸ਼ੋਅ ਦੇਖਣ ਆਏ ਹੋਏ ਹੋ? ਕਿਹੜੀ ਜਗ੍ਹਾ ਤੋਂ?
ਅਸੀਂ ਇੱਧਰ ਰਜਿੰਦਰਾ ਵਿੱਚ
ਅੱਛਾ, ਸਟੂਡੈਂਟ ਹੋ। ਕਿਹੜੀ ਉਹਦੇ ਵਿੱਚੋਂ?
MBBS।
MBBS ਸਾਰੇ? ਮੈਡੀਸਨ ਕਿਹੜੇ ਚੋਂ?
ਨਹੀਂ, ਅਜੇ MBBS ਹੀ ਕਰ ਰਹੇ।
ਨਹੀਂ, ਅੱਛਾ, MBBS ਕਰ ਰਹੇ ਹੋ, ਮੈਂ ਕਹਿੰਦਾ ਹਾਊਸ ਜੌਬ ਕਰ ਰਹੇ ਹੋ। ਓਕੇ, ਚਲੋ ਬਹੁਤ ਵਧੀਆ ਲੱਗਾ। ਅੱਜ ਸੰਡੇ ਸੀ ਤਾਂ ਕਰਕੇ ਆ ਗਏ ਤੁਸੀਂ। Thank you ਬਾਈ। ਹਾਂਜੀ ਛੋਟੂ, ਕਿੱਥੋਂ ਆਏ ਹੋ ਡੌਗ ਸ਼ੋਅ ਦੇਖਣ?
ਪਟਿਆਲਾ।
ਪਟਿਆਲੇ ਤੋਂ। ਨਾਂ ਦੱਸੋ ਪਹਿਲਾਂ ਆਪਣਾ ਸੋਹਣਾ ਜਿਹਾ।
ਅਰਗੁਣ।
ਹਾਂਜੀ?
ਅਰਗੁਣ।
ਉੱਚੀ।
ਅਰਗੁਣ।
ਹਰਗੁਣ, ਪਿਆਰਾ ਨਾਂ ਜੀ ਬਹੁਤ। ਕਿੰਨਾ ਛੋਟਾ ਜਿਹਾ ਪਿਆਰਾ ਜਿਹਾ ਡੌਗੀ ਆ। ਆਪਾਂ ਮਿਲਦੇ ਆ ਇਹਨਾਂ ਦੇ ਜਿਹੜੇ ਓਨਰ ਨੇ। ਬੱਚੇ, ਕਿੱਥੋਂ ਆਏ ਹੋ?
ਅਸੀਂ ਉਰੇ ਰੰਗ ਮਾਜਰਾ।
ਅੱਛਾ, ਪਟਿਆਲੇ ਦੇ ਹੀ ਹੋ। ਇਹ ਕਿਹੜੀ ਨਸਲ ਦਾ ਤੁਹਾਡਾ ਡੌਗੀ ਆ ਜਿਹੜਾ?
ਪਮੇਰੀਅਨ।
ਪਮੇਰੀਅਨ। ਅੱਛਾ, ਬੜਾ ਕਿੰਨੇ ਉਮਰ ਹੈ ਇਹਦੀ?
ਇਹਦੀ 2.5 ਸਾਲ ਦਾ ਹੋਣ ਵਾਲਾ ਹੈ ਬਸ।
ਪਰ ਪਤਾ ਨਹੀਂ ਲੱਗਦਾ ਇਹਦਾ, ਐਂ ਲੱਗਦਾ 2-3 ਮਹੀਨਿਆਂ ਦਾ ਹੁੰਦਾ।
ਨਹੀਂ।
ਇੱਕ ਇਹਨੂੰ ਕੁਝ ਪਾਉਂਦੇ ਖੁੰਦੇ ਨਹੀਂ ਕੁਝ?
ਨਹੀਂ।
ਇਹਦੀਆਂ ਫੋਟੋ ਖਿਚਾਣੀ ਹੈ ਇੱਕ ਨਾ।
ਅੱਛਾ, ਤੇ ਮੇਲ ਆ ਫੀਮੇਲ ਬੱਚੇ?
ਇਹ ਫੀਮੇਲ ਹੈ।
ਫੀਮੇਲ ਆ, ਚਲੋ ਬਹੁਤ ਵਧੀਆ। ਨਾਮ?
ਓਰੀਓ।
ਓਰੀਓ। Okay. ਬੱਚੇ ਆ ਦੇਖੋ, ਡੌਗ ਦੇ ਨਾਲ ਨਾ ਫੋਟੋ ਜਿਹੜੀ ਆ ਖਿਚਾ ਰਹੇ ਆ ਕਾਫੀ, ਪਰ ਇਹ ਪੁੱਛਦੇ ਆਪਾਂ ਇਹਨਾਂ ਦੇ ਜਿਹੜੇ ਓਨਰ ਉਹਨਾਂ ਨੂੰ ਮਿਲਾਂਗੇ। ਸਭ ਤੋਂ ਪਹਿਲਾਂ ਨਾਂ ਦੱਸੋ ਇਹ ਡੌਗੀ ਦਾ।
ਇਹ ਸਰ ਬਰੀਡ ਹੈਗੀ ਆ ਜੀ ਡੌਗੀ ਦੀ ਬੋਡੀ ਐਕਸ, ਵੈਸੇ ਆਪਣੇ ਇਹਨੂੰ ਫ੍ਰੈਂਚ ਮਾਸਟਿਫ ਕਹਿੰਦੇ ਆ।
ਅੱਛਾ ਜੀ।
ਤੇ ਇਹ ਹੈਗਾ ਸਾਰਾ ਚੈਂਪੀਅਨ ਸੁਲਤਾਨ ਆ ਜੀ ਆਪਣਾ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਇਹਨੂੰ ਲੈ ਕੇ?
ਆਪਾਂ ਸਾਰਾ ਹੈਗਾ ਜੀ ਬਾਗੜੀ ਅਮਰਗੜ੍ਹ ਦੇ ਨੇੜੇ ਪਿੰਡ ਆ ਜੀ।
ਬਾਗੜੀ ਅਮਰਗੜ੍ਹ ਦੇ ਨੇੜੇ।
ਹਾਂਜੀ ਸਰ।
ਓਕੇ, ਇਹ ਕਿੰਨੇ ਦੇਰ ਦਾ ਹੋ ਗਿਆ?
ਇਹ ਮਾਰਚ ਦੇ ਵਿੱਚ 3 ਸਾਲ ਕੰਪਲੀਟ ਕਰ ਲੇਗਾ ਜੀ ਆਪਣਾ।
ਅੱਛਾ ਜੀ, ਤੇ ਰਾਤ ਨੂੰ ਤਾਂ ਖੰਘਣ ਨਹੀਂ ਦਿੰਦਾ ਹੋਣਾ ਕਿਸੇ ਨੂੰ ਇਹ?
ਨਹੀਂ, ਦਿਨੇ ਵੀ ਨਹੀਂ ਖੰਗਣ ਦਿੰਦਾ ਜੀ।
ਅੱਛਾ।
ਹਾਂਜੀ।
ਤੇ ਅੱਜ ਕੁਛ ਨਹੀਂ ਇਹ ਕਹਿ ਰਿਹਾ, ਕੀ ਗੱਲ?
ਅੱਜ ਇਹ ਵੈਸੇ ਸ਼ਾਂਤ ਆ ਜੀ, ਜਦੋਂ ਘਰ ਦੇ ਵਿੱਚ ਗਾਰਡਿੰਗ ਮੋਡ ਤੇ ਹੁੰਦੇ ਆ ਉਦੋਂ ਆ ਜੀ।
ਅੱਛਾ। ਅੱਛਾ ਜੀ, ਅੱਛਾ ਜੀ।
ਹਾਂਜੀ ਹਾਂ, ਕਿਉਂਕਿ ਪਿਛਲੇ ਸਾਲ ਦੇ ਸਾਰੇ ਸ਼ੋਆਂ ਦੇ ਵਿੱਚ ਪਾਇਆ ਹੋਇਆ ਤੇ ਉੱਥੋਂ ਪੋਜੀਸ਼ਨ ਆਈ ਹੋਈ ਆ।
ਠੀਕ ਠੀਕ। ਅੱਛਾ, ਕੀ ਨਾਂ ਰੱਖਿਆ ਹੋਇਆ ਇਹਦਾ?
ਇਹਦਾ ਸੁਲਤਾਨ ਆ ਸਰ।
ਸੁਲਤਾਨ, ਬਹੁਤ ਵਧੀਆ ਤੁਹਾਡਾ ਡੌਗ ਹੈ ਜੀ ਇਹ।
Thank you sir.
3 ਸਾਲ ਦਾ ਹੋ ਗਿਆ।
ਹਾਂਜੀ।
ਤੇ ਝੱਗ ਜੀ ਕਿਉਂ ਛੱਡ ਰਿਹਾ?
ਇਹ ਗਰਮੀ, ਹਵਾ ਨਹੀਂ ਆ ਰਹੀ ਜੀ ਇੱਥੇ।
ਅੱਛਾ, ਇਹ ਗਰਮੀ ਮੰਨਦਾ।
ਹਾਂਜੀ, ਇੱਕ ਗੱਡੀ ਦੇ ਵਿੱਚ ਆਉਂਦੇ ਆ ਨਾ ਤਾਂ ਉਹ ਥੋੜੇ ਜਿਹੇ ਐਕਸਾਈਟਡ ਜ਼ਿਆਦਾ ਹੋ ਜਾਂਦੇ।
ਘਬਰਾਹਟ ਹੋ ਜਾਂਦੀ ਆ। ਠੀਕ ਆ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਆਪਣਾ ਨਾਂ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ।
ਮੇਰਾ ਨਾਮ ਸਮਨ ਆ ਜੀ, ਐਜ਼ ਮਾਸਟਰ ਕੈਨਲ ਆ ਜੀ।
ਅੱਛਾ ਜੀ।
ਫੋਨ ਨੰਬਰ ਹੈਗਾ ਜੀ 9876173272 ਜੀ।
ਅੱਛਾ ਜੀ, ਠੀਕ ਹੈ, thank you ਬਾਈ ਜੀ, ਸਤਿ ਸ਼੍ਰੀ ਅਕਾਲ।
Thank you sir, ਸਤਿ ਸ਼੍ਰੀ ਅਕਾਲ ਜੀ।
ਇਹ ਸੀ ਇਸ ਕੁੱਤੇ ਦੇ ਮਾਲਕ। ਬਹੁਤ ਦੇਖੋ ਜ਼ਬਰਦਸਤ ਬਰੀਡ ਆ ਬਈ, ਤੇ ਬੱਚੇ ਨੂੰ ਤਾਂ ਉਹੀ ਨਾ ਛੱਡੇ, ਆਮ ਬੰਦੇ ਨੂੰ ਨਾ ਛੱਡੇ, ਹੋਰ ਤਾਂ ਕੀ ਆ। ਫੈਨ ਨੇ ਬਾਈ ਜੀ ਹੁਣੀ ਸਾਰੇ ਇਹਦੀਆਂ ਫੋਟੋ ਫਾਟੋ ਲੈ ਰਹੇ ਆ।
ਤੇ ਚੱਲਦੇ ਆਪਾਂ ਹੋਰ ਕੁੱਤਿਆਂ ਵੱਲ ਵੀ ਤੁਹਾਨੂੰ ਦਿਖਾਵਾਂਗੇ। ਤਾਂ ਹੈ।
ਇਹ ਭਾਜੀ ਅਮਰੀਕਨ ਸਟੈਫਰਡਸ਼ਾਇਰ ਟੈਰੀਅਰ ਹੈ ਜੀ।
ਅੱਛਾ, ਤੇ ਉਹ ਇੱਕ ਹੁੰਦੇ ਆ ਜਿਹੜਾ ਛੱਡਦੇ ਨਹੀਂ ਹੁੰਦਾ ਫੜ ਕੇ, ਉਹ ਤਾਂ ਉਹੋ ਹੀ ਆ ਇਹ?
ਹਾਂਜੀ। ਨਹੀਂ, ਉਹ ਨਹੀਂ ਹੈਗੇ ਭਾਜੀ ਇਹ।
ਉਹ ਕਿਹੜੇ ਹੁੰਦੇ ਆ? ਹਾਂ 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 ਹਾਂ। ਇਹ ਕਿੰਨੀ ਦੇਰ ਦਾ ਹੈ?
ਇਹ ਭਾਜੀ 8 ਮਹੀਨੇ ਦੀ ਹੋ ਗਈ ਜੀ।
ਅੱਛਾ, ਠੀਕ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਵੀਰ ਹੁਣੀ?
ਖਾਸ ਪਟਿਆਲੇ ਤੋਂ ਜੀ।
ਅੱਛਾ, ਇਹਦਾ ਨਾਂ ਕੀ ਰੱਖਿਆ?
ਇਹਦਾ ਨਾਮ ਮਲਕੀ ਹੈ ਜੀ।
ਮਲਕੀ।
ਹਾਂਜੀ।
ਅੱਛਾ, ਹੁਣ ਕੁਛ ਨਹੀਂ ਕਹਿਣਾ ਇਹਨੇ?
ਕੁਛ ਨਹੀਂ ਕਹਿਣਾ, ਜਾਂ ਤੁਸੀਂ ਰੱਸੀ ਫੜ ਲਓ।
ਅੱਛਾ, ਤੇ ਬਾਹਰ ਜਾਊਂ ਫਿਰ ਫੜ ਲੂ ਲੱਤ ਮੇਰੀ?
ਹਾਂਜੀ। ਮਤਲਬ ਹੀ ਨਹੀਂ ਜੀ।
ਅੱਛਾ,
ਹਾਂਜੀ। ਇਹ ਹਿਊਮਨ ਫਰੈਂਡਲੀ, ਇਹਨੂੰ ਉਦਾਂ ਦੀ ਆਪਾਂ ਆਦਤ ਪਾਈ ਹੋਈ ਨਹੀਂ।
ਅਜੇ ਪਾਈ ਨਹੀਂ। ਠੀਕ ਠੀਕ ਠੀਕ, ਬਹੁਤ ਵਧੀਆ ਬਾਈ।
ਹਾਂਜੀ।
ਨਸਲ ਇੱਕ ਵਾਰੀ ਫੇਰ ਦੱਸ ਦਿਓ ਇਹਦੀ ਜਰਾ ਕੁ।
ਅਮਰੀਕਨ ਸਟੈਫਰਡਸ਼ਾਇਰ ਟੈਰੀਅਰ ਜੀ।
ਓਕੇ, ਬੜੀ ਮਿਹਰਬਾਨੀ।
ਟੈਰੀਅਰ ਹੈ ਜੀ।
ਅੱਛਾ, ਇਹ ਵੀ ਇਹੀ ਨਸਲ ਦਾ?
ਇਹ ਵੀ ਇਹੀ ਨਸਲ ਹੈ ਜੀ।
ਇਹ ਮੇਲ ਫੀਮੇਲ ਆ?
ਇਹ ਮੇਲ ਹੈ ਜੀ।
ਅੱਛਾ, ਇਹ ਕਿੰਨੀ ਦੇਰ ਦਾ ਵੀਰੇ ਇਹ?
ਹਾਂਜੀ। ਇਹ ਵੀਰੇ ਹੈਗਾ 2.25 ਸਾਲ ਦਾ ਜੀ।
ਲਓ ਜੀ, ਦੇਖੋ ਕਿੱਡਾ ਸ਼ੇਰ ਵਰਗਾ ਕੁੱਤਾ ਘਰ ਦੇ ਵਿੱਚ ਪਾਲਿਆ ਹੋਇਆ, ਤੇ ਬੰਦਾ ਤਾਂ ਉਹੀ ਖੜਾ ਡਰ ਜੇ ਪਿਸ਼ਾਬ ਕੇ ਨਿਕਲ ਜੇ ਉਹਦਾ ਤਾਂ ਦੇਖ ਕੇ। ਇਹ ਵੀ ਪੈਂਦਾ ਹੋਣਾ ਰਾਤ ਨੂੰ ਤਾਂ?
ਨਾ, ਮਤਲਬ ਨਹੀਂ ਜੀ।
ਅੱਛਾ, ਦੇਖਣ ਨੂੰ ਸਾਲੇ ਸ਼ੇਰ।
ਆਪਾਂ ਭਾਜੀ ਉਦੋਂ ਦੀ ਆਦਤ ਪਾਈ ਹੋਈ ਨਹੀਂ।
Okay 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 okay.
Human friendly ਰੱਖਿਆ, ਐਨੀਮਲ ਫਰੈਂਡਲੀ ਵੀ ਰੱਖਿਆ।
ਅੱਛਾ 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 ਅੱਛਾ।
ਉਦਾਂ ਦੀ ਆਪਾਂ ਆਦਤ ਪਾਈ ਹੋਈ ਨਹੀਂ।
ਕਿੰਨੀ ਦੇਰ ਦਾ ਹੋ ਗਿਆ ਦੱਸਿਆ?
ਇਹ 2.25 ਸਾਲ ਦਾ ਜੀ।
ਅੱਛਾ, ਡਬਲ ਹੈ ਇਹਦੇ ਨਾਲੋਂ।
ਹਾਂਜੀ।
ਓਕੇ, ਬਹੁਤ ਵਧੀਆ ਯਾਰ ਤੁਹਾਡਾ ਪਾਲਣ ਪੋਸ਼ਣ।
ਹਾਂਜੀ ਭਾਜੀ, thank you ਜੀ।
ਠੀਕ ਆ।
ਚੈਂਪੀਅਨ ਹੈ ਜੀ ਇੰਡੀਆ ਲੈਵਲ। ਇੰਡੀਆ ਚੈਂਪੀਅਨ ਹੈ ਜੀ ਇਹ।
ਅੱਛਾ, ਇੰਡੀਆ ਲੈਵਲ ਤੇ ਚੈਂਪੀਅਨ ਇਹ, ਉਹ ਵੀ ਚੈਂਪੀਅਨ ਸੀ ਕਹਿੰਦੇ ਉਹਨਾਂ ਦਾ।
ਹਾਂਜੀ ਹਾਂ। ਹਾਂਜੀ।
ਤੇ ਆਪਣਾ ਨਾਂ ਦੱਸ ਦਿਓ ਤੇ ਦੁਬਾਰਾ ਤੋਂ ਇਹਦਾ ਮੋਬਾਈਲ ਨੰਬਰ ਦੱਸ ਦਿਓ।
ਵੀਰੇ, ਮੇਰਾ ਨਾਮ ਮਣੀ ਹੈ ਜੀ।
ਅੱਛਾ,
ਮੈਂ ਪਟਿਆਲੇ ਤੋਂ। 9517166279 ਮੇਰਾ ਨੰਬਰ ਆ।
ਓਕੇ, ਬੜੀ ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ, ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਆ।
Thank you ਭਾਜੀ।
ਇਹ ਕਿੰਨੀ ਦੇਰ ਦਾ ਹੋ ਗਿਆ ਇਹ?
ਸਿੱਧੂ ਹੈ ਜੀ, ਸਿੱਧੂ। ਇਹ 1.5 ਸਾਲ ਦਾ ਜੀ।
ਅੱਛਾ, ਪੈਂਦਾ ਤਾਂ ਨਹੀਂ ਆਏ?
ਹਾਂਜੀ। ਨਹੀਂ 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 ਨਹੀਂ।
ਅੱਛਾ, ਡਰਦਾ ਹੋਣਾ ਅੱਜ ਇੱਥੇ ਆ ਕੇ।
ਹਾਂ, ਡਰਦਾ ਹੈ ਥੋੜਾ ਥੋੜਾ ਲੋਕਾਂ ਤੋਂ।
ਅੱਛਾ, ਕੀ ਨਾਂ ਰੱਖਿਆ ਇਹ?
ਮਫੀ ਜੀ, ਮਫੀ।
ਮੇਲ ਫੀਮੇਲ ਆ?
ਮੇਲ ਹੈ ਜੀ, ਮੇਲ।
ਅੱਛਾ, ਤੇ ਆਪਣਾ ਗੁੱਡ ਨੇਮ, ਕਿੱਥੋਂ ਆਏ ਹੋ?
ਮਫੀ। ਮਿਹਰਬਾਨ, ਇਹ ਤੋਂ ਪਟਿਆਲੇ ਲੋਕਲ ਤੋਂ ਹੀ।
ਅੱਛਾ, ਲੋਕਲ ਪਟਿਆਲੇ ਤੋਂ ਆਇਆ, ਬੜੀ ਮਿਹਰਬਾਨੀ ਆ।
ਹਾਂਜੀ ਹਾਂਜੀ, Thank you ਜੀ।
ਬਾਈ, ਤੁਹਾਨੂੰ ਇੱਕ ਹੋਰ ਕੁੱਤਾ ਦਿਖਾਉਣਾ ਜਿਹੜਾ ਦੇਖਣ ਨੂੰ ਬਿੱਲੀ ਵਰਗਾ ਲੱਗਦਾ। ਆਹ ਦੇਖੋ, ਹੈ ਡੌਗੀ ਆ। ਤੇ ਬਾਈ ਜੀ ਹੈ ਉਹ ਮੈਨੂੰ ਕਹਿੰਦੇ ਡੌਗੀ।
ਨਹੀਂ, ਬਿੱਲੀ ਹੈ, ਬਿੱਲੀ ਹੈ ਜੀ।
ਅੱਛਾ, ਬਿੱਲੀ ਆ ਬਾਈ ਇਹ, ਮੈਂ ਤਾਂ ਕਹਿੰਦਾ ਡੌਗੀ ਆ ਕਿਤੇ। ਅੱਛਾ, ਇਹ ਕੁੱਤਾ ਆ। ਚਲੋ, ਇਹ ਕਿੰਨੇ ਦੇਰ ਦੀ ਹੋ ਗਈ ਬਿੱਲੀ ਤੁਹਾਡੀ?
ਇਹ 3 ਮਹੀਨੇ ਦੀ ਹੋ ਗਈ।
ਅੱਛਾ, ਕੀ ਨਾਂ ਰੱਖਿਆ ਹੋਇਆ ਇਹਦਾ?
ਲੂਨਾ।
ਲੂਣਾ।
ਅੱਜ ਕਿੱਥੋਂ ਆਏ?
ਪਟਿਆਲੇ ਮੈਂ ਖੁਦ ਜਰਨਲਿਸਟ ਹਾਂ ਭਾਜੀ।
ਅੱਛਾ ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਆਹ ਲਓ, ਇੱਕ ਇੱਕ ਹੋਰ ਲਈ ਫਿਰਦੇ ਆ ਪੱਪ। ਇਹਦਾ ਨਾਂ ਕੀ ਆ ਵੀ ਛੋਟੂ?
ਕੋਕੋ।
ਕੋਕੋ। ਓਕੇ। ਇਹ ਕਿਹੜੀ ਨਸਲ ਦਾ ਡੌਗੀ ਤੁਹਾਡਾ?
ਇਹ ਜਰਮਨ ਸ਼ੈਫਰਡ ਹੈ ਜੀ।
ਬੜਾ ਸੋਹਣਾ, ਇਹਦੇ ਕੰਨ ਜੇ ਕਿੱਦਾਂ ਹੋਏ ਆ?
ਇਹ ਕੰਨ ਖੜੇ ਕਰਨ ਲੱਗਿਆ ਹਲੇ, 47 ਦਿਨਾਂ ਦਾ ਬੱਚਾ ਜੀ ਇਹ।
ਅੱਛਾ, ਹੌਲੀ ਹੌਲੀ। ਅੱਛਾ, 47 ਦਿਨ ਦਾ ਹੈ?
ਹਾਂਜੀ।
ਲੱਗਦਾ ਯਾਰ ਇਹ ਸਾਲ ਦਾ।
ਨਹੀਂ, 47 ਦਿਨਾਂ ਦਾ ਬੱਚਾ ਜੀ।
ਬਾਜੀ, ਮੇਲ ਆ ਫੀਮੇਲ ਆ ਇਹ?
ਇਹ ਮੇਲ ਆ ਜੀ।
ਅੱਛਾ, ਜਰਮਨ ਸ਼ੈਫਰਡ।
ਜਰਮਨ ਸ਼ੈਫਰਡ ਹੈ ਜੀ ਇਹ। ਹਾਂ, ਪਿਓਰ ਬਲੈਕ ਹੈ ਜੀ।
ਅੱਛਾ, ਬਲੈਕ ਹੈ ਤੇ ਪਿਓਰ।
ਹਾਂਜੀ।
ਕਿੱਥੋਂ ਆਏ ਵੀਰ ਹੁਣੀ?
ਆਪਾਂ ਲਹਿਰੇ ਗਾਗੇ ਤੋਂ ਜੀ।
ਲਹਿਰਾ ਗਾਗਾ। ਸ਼ੁਭ ਨਾਮ ਦੱਸ ਦਿਓ।
ਮਨਜੀਤ ਸਿੰਘ ਜੀ।
ਬੜੀ ਮਿਹਰਬਾਨੀ ਬਾਈ ਜੀ, ਬਹੁਤ ਸੋਹਣਾ ਡੌਗੀ ਤੁਹਾਡਾ। ਉਹ ਬਾਈ ਜੀ, ਇਹ ਕਿਹੜਾ ਹੈਗਾ?
ਇਹ ਗੋਲਡਨ ਰਿਟਰੀਵਰ ਆ ਜੀ।
ਅੱਛਾ, ਕਿੰਨੀ ਦੇਰ ਦਾ ਹੈ ਬੱਚਾ?
ਇਹ ਵੀ 2 ਮੰਥ ਦਾ ਜੀ, 17 ਤਰੀਕ ਨੂੰ 2 ਮੰਥ ਦਾ ਜੀ।
ਅੱਛਾ, ਨਹੀਂ ਤੁਹਾਡਾ ਜਿਹੜਾ ਪਾਲਣ ਪੋਸ਼ਣ ਉਹ ਬਹੁਤ ਵਧੀਆ।
ਹਾਂਜੀ।
ਨਹੀਂ ਅੱਛਾ, ਇਹਦੇ ਕੀ ਖਾਣ ਪੀਣ ਨੂੰ ਕੀ ਦਿੰਦੇ ਆ ਇਹਦਾ?
ਇਹ ਸਵੇਰੇ ਦਹੀਂ ਨਾਲ ਜੀ ਰਾਇਲ ਕੈਨਨ ਦੀ ਫੀਡ ਹੁੰਦੀ ਹੈ ਜੀ, ਤੇ ਦੁਪਹਿਰੇ ਵੀ ਦਹੀਂ ਹੁੰਦੀ ਹੈ ਜੀ, ਤੇ ਸ਼ਾਮ ਨੂੰ ਆਪਣਾ ਨਾਲ ਚਾਵਲ ਹੁੰਦੇ ਆ ਜਾਂ ਦਲੀਆ।
ਅੱਛਾ ਅੱਛਾ ਅੱਛਾ, ਵੈਜੀਟੇਰੀਅਨ ਦੇ ਰਹੇ ਹੋ ਇਹਨੂੰ?
ਹਾਂਜੀ ਹਾਂਜੀ, ਵੈਜੀਟੇਰੀਅਨ ਨਾ, ਐਗ ਵੀ ਦੇ ਦਿੰਦੇ ਜੀ ਵਿੱਚ ਵਿੱਚ।
ਔਰ ਅੱਛਾ, ਤੇ ਮੀਟ ਮੂਟ ਪੈਂਦਾ ਇਹਨੂੰ?
ਹਾਂਜੀ ਹਾਂਜੀ, ਜਰਮਨ ਨੂੰ ਪੈਂਦਾ ਜੀ, ਵੱਡਿਆਂ ਨੂੰ ਪਾ ਦਿੰਦੇ, ਹਲੇ ਬੱਚੇ ਆ ਜੀ।
ਅੱਛਾ ਅੱਛਾ ਅੱਛਾ, ਚਲੋ ਬਹੁਤ ਧੰਨਵਾਦ ਤੁਹਾਡਾ, ਬਹੁਤ ਸੋਹਣਾ ਸਾਂਭਿਆ ਹੋਇਆ। ਆਏ ਓਏ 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 ਓਏ। ਉਹ ਵੀ ਹੁਣ ਤੁਹਾਨੂੰ ਕੁੱਤੇ ਦਿਖਾਉਂਦੇ ਆ, ਦੇਖੋ ਜਿਹੜੇ ਇਹਦੇ ਪਿੰਜਰਿਆਂ ਦੇ ਵਿੱਚ ਜਿਹੜੇ ਪਾ ਕੇ ਰੱਖੇ ਹੋਏ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਆਹ ਵੇਖੋ ਇੱਧਰ ਹੋਰ, ਆਹ ਵੇਖੋ ਕਿੱਡਾ ਗਧੇ ਵਰਗਾ ਜਿਹੜਾ ਕੁੱਤਾ ਤੁਹਾਨੂੰ ਦਿਖਾ ਰਿਹਾ ਮੈਂ। ਬਾਈ ਜੀ, ਬੜਾ ਸੋਹਣਾ ਕੁੱਤਾ ਤੁਹਾਡਾ, ਪਾਲਣ ਪੋਸ਼ਣ ਕੀਤਾ ਹੋਇਆ ਇਹਦਾ। ਕਿਹੜੀ ਨਸਲ ਹੈ?
ਇਹ ਕੇਨ ਕੋਰਸੋ ਆ ਜੀ।
ਹੈ ਜੀ?
ਕੇਨ ਕੋਰਸੋ ਆ ਜੀ।
ਅੱਛਾ ਅੱਛਾ, ਕਿੰਨੀ ਦੇਰ ਦਾ ਹੋ ਗਿਆ ਇਹ?
ਇਹ 18 ਕੁ ਮੰਥ ਦਾ ਜੀ।
ਅੱਛਾ, ਬੜਾ ਵਧੀਆ ਤੁਹਾਡਾ ਪਾਲਣ ਪੋਸ਼ਣ ਹੈ ਤਾਂ ਕੀਤਾ ਹੋਇਆ, ਨਹੀਂ ਤਾਂ ਘਟ ਜਾਂਦੀ ਹਾਈਟ।
ਜੀ ਜੀ। ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਵੀਰ ਹੋਣੀ ਆਏ ਨੇ?
ਫੋਰਸ ਕੈਨਲ ਤੋਂ ਆ ਜੀ, ਪ੍ਰਿੰਸ ਵੀਰ ਦਾ ਡੌਗ ਹੈ ਜੀ।
ਅੱਛਾ, ਕੀ ਨਾਮ ਰੱਖਿਆ?
ਹਾਂਜੀ।
ਇਹਦਾ ਨਾਮ ਹੈ ਜੀ ਡੈਵਲ।
ਅੱਛਾ, ਮੇਲ ਫੀਮੇਲ ਆ?
ਮੇਲ ਹੈ ਜੀ।
ਅੱਛਾ ਅੱਛਾ ਅੱਛਾ, 1.75 ਸਾਲ ਦਾ ਬਾਈ ਹੁਣੀ ਕਹਿੰਦੇ ਹੋ ਗਿਆ ਹੈ। ਤੇ ਵਧੀਆ ਤੁਹਾਡੀ ਜਿਹੜੀ ਆ ਸਾਂਭ ਸੰਭਾਲ ਆ, ਹੈ ਨੀ? ਠੀਕ ਆ, ਬਹੁਤ ਬਹੁਤ ਸ਼ੁਕਰੀਆ ਬਾਈ। ਬਾਈ ਹੁਣੀ ਇਹ ਦੇਖੋ ਕੰਘਾ ਕੁੰਗਾ ਤੇ ਫੇਰ ਰਹੇ ਆ, ਹੈ। ਵਾਹ ਜੀ ਵਾਹ, ਕਿਆ ਸੋਹਣਾ ਇਹਦਾ ਨਖਾਰ ਕੱਢ ਰਹੇ ਆ। ਬਾਈ ਸਤਿ ਸ਼੍ਰੀ ਅਕਾਲ, ਬੜਾ ਕੰਘਾ ਕੁੰਗਾ ਫੇਰ ਰਹੇ ਹੋ, ਹੈ? ਇਹ ਇਦਾਂ ਹੀ ਰੋਜ਼ ਕਰਦੇ ਹੋ ਫਿਰ ਇਹਦਾ?
ਬਿਲਕੁਲ ਜੀ ਬਿਲਕੁਲ, ਇਸ ਤਰ੍ਹਾਂ ਹੀ ਕਰਦੇ ਆ।
ਤੇ ਡੇਲੀ ਨਵਾਉਂਦੇ ਹੋਵੋਗੇ ਇਹਨੂੰ?
ਨਹੀਂ, ਡੇਲੀ ਨਵਾਉਂਦੇ ਨਹੀਂ, ਵੀਕ 'ਚ ਇੱਕ ਵਾਰ ਨਹਾਉਂਦੇ ਆ ਜੀ ਇਹਨੂੰ।
ਅੱਛਾ, ਸ਼ੈਂਪੂ ਨਾਲ?
ਬਿਲਕੁਲ, ਸ਼ੈਂਪੂ ਕੰਡੀਸ਼ਨਰ ਬਹੁਤ ਕੁਝ ਲੱਗਦਾ ਜੀ ਇਹਨਾਂ ਦੇ, ਤਾਂ ਹੀ ਇੰਨੇ ਬਾਲ।
ਅੱਛਾ ਜੀ ਅੱਛਾ, ਤੇ ਡਰਾਇਰ ਡਰੂ ਨਾਲ ਸੁਕਾਉਂਦੇ ਹੋਵੋਗੇ?
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਤੇ ਪੈਰ ਹੀ ਬੜੇ ਪਿਆਰੇ ਪਿਆਰੇ ਇਹਦੇ ਤਾਂ। ਤੇ ਐਂ ਕਹਿੰਦਾ ਤਾਂ ਨਹੀਂ ਕੁਛ ਜਿਵੇਂ ਖੜਾ, ਜਿਵੇਂ ਮੈਂ ਤੁਹਾਡੇ ਕੋਲ ਖੜਾ ਗੱਲਾਂ ਕਰ ਰਿਹਾ?
ਨਾ ਜੀ ਨਾ ਜੀ ਨਾ ਜੀ ਨਾ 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 ਜੀ।
ਅੱਛਾ, ਇਹ ਕਿੰਨੇ ਦੇਰ ਦਾ ਹੋ ਗਿਆ ਇਹ?
ਇਹ 3 3.5 ਸਾਲ ਦਾ ਹੋ ਗਿਆ ਜੀ।
ਅੱਛਾ, ਮੇਲ ਫੀਮੇਲ ਆ?
ਮੇਲ ਹੈ ਜੀ, ਮੇਲ।
ਮੇਲ ਆ, ਠੀਕ ਆ, ਬਹੁਤ ਸੋਹਣਾ। ਬਾਈ ਜੀ ਕਿਹੜੇ ਪਿੰਡ ਤੋਂ ਆਏ, ਕਿੱਥੋਂ?
ਖੰਨੇ ਦੇ ਨਾਲੇ ਪਿੰਡ ਕੌੜੀ ਹੈ ਜੀ ਸਾਡਾ, ਕੁਲਵੀਰ ਕੈਨਲ ਜੀ।
ਕੌੜੀ, ਜਿੱਥੇ ਉਹ ਟ੍ਰੇਨ ਉਲਟੀ ਸੀ ਇੱਕ ਵਾਰੀ।
ਬਿਲਕੁਲ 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 ਜੀ।
ਓਕੇ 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 ਓਕੇ। ਚਲੋ ਕਿਵੇਂ ਤਾਲੇ ਹੋਏ ਵਿੱਚ ਪਿੰਜਰਿਆਂ ਦੇ, ਦੇਖ ਸਕਦੇ ਹੋ ਤੁਸੀਂ। ਆਹ ਵੇਖੋ ਪਿੰਜਰੇ ਦੇ ਵਿੱਚ। ਹੈਲੋ, ਆ ਲਓ ਹੋਰ ਵੇਖੋ। ਬਾਈ ਜੀ ਕਿਹੜੀ ਨਸਲ ਦਾ ਇਹ? ਬਾਈ ਇਹਨੂੰ ਫੜ ਕੇ ਰੱਖ ਲਓ, ਕਿਤੇ ਮੇਰੇ ਵੱਲ ਛਾਲ ਨਾ ਮਾਰ ਲੇ। ਹੈਂ, ਇਹ ਕਿਹੜਾ ਅਮਰੀਕਨ?
ਅਮਰੀਕਨ ਬੁਲੀ ਹੈ।
ਅੱਛਾ, ਮੇਲ ਆ ਫੀਮੇਲ ਆ ਇਹ?
ਮੇਲ ਹੈ ਜੀ।
ਅੱਛਾ, ਕਿੰਨੀ ਦੇਰ ਦਾ ਹੋ ਗਿਆ?
ਇਹ 1.5 ਸਾਲ ਦਾ ਜੀ।
ਅੱਛਾ, 1.5 ਸਾਲ ਦਾ ਹੋ ਗਿਆ। ਬਾਬਾ ਤੁਹਾਡੀ ਸੰਭਾਲ ਆ ਹੈ ਜੀ। ਹਾਂ, ਕਿਹੜੀ ਜਗ੍ਹਾ ਤੋਂ ਆਏ ਵੀਰ ਹੋਣੀ?
ਇਹ ਪਟਿਆਲੇ ਤ੍ਰਿਪੜੀ ਦਾ ਜੀ।
ਇਹ ਤ੍ਰਿਪੜੀ ਦੇ ਹੀ ਹੋ। ਓਕੇ ਓਕੇ, ਠੀਕ ਆ, ਬੜੀ ਮਿਹਰਬਾਨੀ ਬਾਈ। ਕੋਈ ਕਿੰਨੇ ਸੋਹਣੇ ਸੋਹਣੇ ਤੁਸੀਂ ਦੇਖ ਰਹੇ ਹੋ। ਇੱਧਰ ਆ ਦੇਖੋ, ਇਹਨਾਂ ਦਾ ਸਪੈਸ਼ਲ ਜਿਹੜਾ ਕੰਘਾ ਕੀਤਾ ਜਾਂਦਾ ਤੇ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਪਾਲਿਆ ਹੋਇਆ। ਬਾਈ ਜੀ ਕਿਹੜੀ ਜਗ੍ਹਾ ਤੋਂ ਆਇਆ ਇਹ ਡੌਗੀ ਲੈ ਕੇ ਤੁਸੀਂ?
ਨਾਭੇ ਤੋਂ ਜੀ।
ਅੱਛਾ, ਇਹ ਕਹਿੰਦਾ ਤਾਂ ਨਹੀਂ ਕੁਛ ਆਏ?
ਨਾ, ਕੁਛ ਨਹੀਂ ਕਰਦਾ।
ਅੱਛਾ, ਕੀ ਨਾਂ ਰੱਖਿਆ ਇਹਦਾ?
ਇਹਦਾ ਓਡੀਨ ਹੈ ਜੀ।
ਕਿੰਨੀ ਦੇਰ ਦਾ ਹੋ ਗਿਆ?
ਇਹ 17 ਮਹੀਨੇ ਦਾ ਜੀ।
ਮੇਲ ਆ ਫੀਮੇਲ ਆ?
ਆ ਮੇਲ ਹੈ ਜੀ, ਅੱਜ ਜਿੱਤਿਆ ਵੀ ਆਈ ਡੋਗ ਹੈ ਜੀ।
ਅੱਛਾ, ਵੈਰੀ ਗੁੱਡ, ਬਾਬਾ ਸਿਖਾਇਆ ਹੋਇਆ ਤੁਸੀਂ ਹੈ।
ਹਾਂਜੀ। ਹਾਂਜੀ ਹਾਂਜੀ।
ਆਹੋ ਜੀ, ਆਹੋ, ਠੀਕ ਠਾਕ।
ਤੇ ਕੀ ਨਾਮ ਆਪਣਾ ਵੀਰ ਜੀ?
ਬਬਲੀ ਹੈ ਜੀ, ਨਾਭੇ ਤੋਂ।
ਨਾਭੇ ਤੋਂ ਬਬਲੀ। ਆ ਲਓ ਜੀ, ਸ਼ੇਰ ਵਰਗਾ ਕੁੱਤਾ ਤੇ ਵੇਖੋ ਤੁਸੀਂ ਵੀ ਉਹਦੇ ਨਾਲ ਦਾ ਹੀ ਆ। ਤੇ ਗੱਲ ਤਾਂ ਹੁਣ ਇਹਦੇ ਨਾਲ ਕੀ ਕਰਨੀ ਆਪਾਂ। ਉਹ ਵੀ ਆਹ ਇੱਕ ਹੋਰ ਦੇਖੋ ਕਿੱਡਾ ਸ਼ੇਰ ਵਰਗਾ ਕੁੱਤਾ, ਤੇ ਆਪਾਂ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਕਰਦੇ ਆ ਹੁਣੇ। ਕਹਿੰਦੇ ਮੇਰੀ ਲੱਤ ਲੁੱਤ ਨਾ ਫੜ ਲੈ। ਹਾਂ ਬਾਈ, ਕੀ ਕਿੱਥੋਂ ਆਏ ਹੋਏ ਤੁਸੀਂ?
ਅਸੀਂ ਘੱਗੇ ਤੋਂ ਆਏ ਹਾਂ ਜੀ।
ਘੱਗਾ ਪਟਿਆਲੇ ਜ਼ਿਲ੍ਹੇ ਤੋਂ ਹੀ। ਤੇ ਇਹ ਕੁੱਤੇ ਦਾ ਨਾਂ ਕੀ ਹੈ?
ਹਾਂਜੀ ਹਾਂ।
ਮੈਂ ਦੇਖਿਆ ਦੂਰੋਂ, ਮੈਂ ਕਿਹਾ ਬੜਾ ਐਂ ਲੱਗਦਾ ਬੱਕਰਾ ਖੜਾ ਹੁੰਦਾ।
ਇਹ ਨਹੀਂ, ਬੱਬਰ ਹੈ ਜੀ, ਬੱਬਰ।
ਅੱਛਾ, ਕਿਹੜੀ ਨਸਲ ਆ ਇਹ?
ਹਿਮਾਲਯਨ ਮਾਸਟਿਫ ਹੈ ਜੀ, ਆ ਹਿਮਾਲਿਆ ਦੀ ਬਰੀਡ ਹੈ।
ਅੱਛਾ ਅੱਛਾ, ਕਿੰਨੀ ਦੇਰ ਦਾ ਹੋ ਗਿਆ ਇਹ?
ਹਾਂਜੀ। ਇਹ ਕੱਲ ਪੂਰੇ ਸਾਲ ਦਾ ਹੋਇਆ।
ਇਹ ਅੱਛਾ ਜੀ, ਵੈਰੀ ਗੁੱਡ।
ਕੱਲ ਪੂਰੇ ਸਾਲ ਦਾ ਹੈ, 14 ਫਰਵਰੀ ਦਾ ਇਹਦਾ ਬਰਥ ਹੈ।
ਨਜ਼ਰ ਨਾ ਲੱਗ ਜੇ, ਤੁਹਾਡੀ ਸੰਭਾਲ ਬਹੁਤ ਆ ਬਈ, ਹੈਂ, ਪਾਲਣ ਪੋਸ਼ਣ ਵੀ ਤੁਹਾਡਾ ਬਹੁਤ ਆ।
ਹਾਂਜੀ।
ਦੇਖੋ ਜੀ, ਕੁੱਤਾ ਬੱਕਰੇ ਤੋਂ ਵੀ ਉੱਤੇ ਮੁਕਾਬਲਾ ਕਰਨ ਵਾਲਾ ਹੈਗਾ ਹੈ। ਵੀਰੇ, ਆਪਣਾ ਨਾਂ ਦੱਸ ਦਿਓ ਮਾੜਾ ਜਿਹਾ।
ਸਾਹਿਬਜੀਤ ਸਿੰਘ ਹੈ ਜੀ, ਘੱਗੇ ਤੋਂ।
ਘੱਗੇ ਤੋਂ। ਓਕੇ ਓਕੇ, ਬਹੁਤ ਸੋਹਣੀ ਨਸਲ ਦਾ ਤੁਹਾਡਾ ਡੌਗ ਆ, ਬੜਾ ਸੋਹਣਾ ਪਾਲਿਆ ਹੋਇਆ। ਤੁਸੀਂ ਦੇਖ ਰਹੇ ਹੋ, ਸਾਰੇ ਦਰਸ਼ਕ ਵੀ ਇਹਨੂੰ ਦੇਖ ਰਹੇ ਨੇ ਤੇ ਇਹ ਬੜਾ ਇੱਕ ਵਧੀਆ ਨਸਲ ਦਾ ਜਿਹੜਾ ਤੁਸੀਂ ਦੇਖ ਰਹੇ ਹੋ ਡੌਗ। ਅੱਛਾ, ਇਹ ਵੀ ਜਰਮਨ?
ਹਾਂਜੀ।
ਕਿੰਨੀ ਉਮਰ ਦਾ ਹੋ ਗਿਆ ਬਈ? ਮੇਲ ਆ ਫੀਮੇਲ ਆ?
2 ਮਹੀਨੇ। ਫੀਮੇਲ ਹੈ ਜੀ।
ਅੱਛਾ, ਹੈਲੋ, ਕੀ ਨਾਂ ਰੱਖਿਆ ਇਹਦਾ?
ਭਾਜੀ ਕੋਈ ਨਾਲ ਹੀ ਆ।
ਤੇ ਭਾਈ ਇਹ ਫਾਰ ਸੇਲ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਇਹਨਾਂ ਨਾਲ ਗੱਲ ਕਰ ਸਕਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਇਹਦਾ ਨਾਂ ਦੱਸ ਦਿਓ ਕੁੱਤੇ ਦਾ ਤੇ ਆਪਣਾ ਨਾਂ ਵੀ ਦੱਸ ਦਿਓ ਨਾਲ।
ਮੇਰਾ ਨਾਮ ਅਭਿਜੀਤ ਸਿੰਘ ਹੈ ਜੀ।
ਫਾਰ ਸੇਲ ਆ ਇਹ।
ਇਹ ਫੋਰ ਸੇਲ ਤੇ ਹੈ ਜੀ।
ਆਪਦਾ ਮੋਬਾਈਲ ਨੰਬਰ ਬੋਲ ਦਿਓ, ਜੇ ਕਿਸੇ ਨੂੰ ਲੋੜ ਹੋਊਗੀ ਉਹ ਲੈ ਲੂਗਾ ਤੁਹਾਡੇ ਤੋਂ। ਅੱਛਾ ਅੱਛਾ, ਕਿਹੜੀ ਜਗ੍ਹਾ ਤੋਂ?
9915929450। ਅਸੀਂ ਘੱਗੇ ਤੋਂ ਜੀ।
ਘੱਗੇ ਤੋਂ ਹੀ ਆ। ਉਹ ਬਾਈ ਵੀ ਹੁਣੀ ਘੱਗੇ ਤੋਂ ਆ। ਠੀਕ ਆ, ਬੜੀ ਮਿਹਰਬਾਨੀ ਬਾਈ।
ਠੀਕ ਹੈ ਜੀ।
ਤਾਂ ਵੀ ਕੁੱਤੇ ਤਾਂ ਤੁਸੀਂ ਬਹੁਤ ਵੇਖੇ ਹੋਣੇ ਆ। ਵੇਖੋ, ਇਹਦੇ ਚੁੰਡੀ ਵੀ ਕੀਤੀ ਆ, ਮੂਛਾਂ ਨੂੰ ਵੀ ਰਬੜ ਪਾਈ ਆ ਤੇ ਬਹੁਤ ਸੋਹਣਾ। ਬਾਈ ਇਹ ਆਪਣਾ ਜੀ? ਕੀ ਇਹ ਨਸਲ ਦਾ ਜੀ ਇਹ?
ਯੋਰਕਸ਼ਾਇਰ ਟੈਰੀਅਰ ਹੈ ਜੀ।
ਅੱਛਾ, ਕਿੰਨੀ ਦੇਰ ਦਾ ਹੋ ਗਿਆ ਇਹ?
ਇਹ 18 ਮੰਥ ਦਾ ਹੋ ਗਿਆ ਜੀ।
ਅੱਛਾ ਅੱਛਾ, ਲੱਗਦਾ ਨਹੀਂ ਯਾਰ, ਹਨਾ, ਲੱਗਦਾ ਛੋਟਾ ਜਿਹਾ।
ਇਹ ਬਰੀਡ ਹੀ ਛੋਟੀ ਹੈ ਜੀ।
ਅੱਛਾ, ਬਰੀਡ ਛੋਟੀ ਆ। ਕੀ ਇਹ ਮੇਲ ਆ ਫੀਮੇਲ ਆ?
ਮੇਲ ਹੈ ਜੀ।
ਅੱਛਾ ਅੱਛਾ, ਲਓ ਜੀ, ਦੇਖੋ ਕਿੰਨਾ ਪਿਆਰਾ ਜਿਹਾ ਡੌਗ ਆ ਇਹ।
ਇਹ 2 ਮਿੰਟ ਬਾਅਦ ਬਣਾਇਓ ਜੀ, ਫਿਰ ਤੁਹਾਨੂੰ ਇਸ ਤੋਂ ਹੀ ਪਿਆਰਾ ਲੱਗੂਗਾ।
ਅੱਛਾ ਅੱਛਾ, ਫਿਰ ਚਲੋ ਆਪਾਂ ਥੋੜੀ ਦੇਰ ਵੇਟ ਕਰਦੇ, ਤੁਹਾਡੇ ਕੋਲ ਫੇਰ ਆਉਂਦੇ ਆ ਅਸੀਂ। ਵੇਖੋ ਕਿੱਦਾਂ ਬਰੱਸ਼ ਦੇ ਨਾਲ, ਤੇ ਆਪਾਂ ਨਹੀਂ ਕਦੇ ਆਪਦੇ ਵਾਲ ਵਾਹੇ ਹੋਣੇ ਬਰੱਸ਼ ਦੇ ਨਾਲ, ਕਿਵੇਂ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਵੇਖੋ ਅੱਗੇ ਦਿਖਾਉਂਦੇ ਆ, ਦੇਖੋ ਬੱਕਰੇ ਤੋਂ ਵੀ ਉੱਤੇ ਦਾ ਦੇਖਦੇ ਹੋ।
ਖੜਾ ਪੁੱਤ ਓਏ, ਖੜਾ।
ਆਹ ਦੇਖੋ ਮੂੰਹ ਕਿੱਡਾ ਇਹਦਾ, ਆਹ ਦੇਖੋ ਉਹਨੂੰ ਚੱਕ ਕੇ ਉਠਾਉਣਾ ਪੈਂਦਾ, ਉਹਨੂੰ ਬਾਈ ਨੂੰ ਪੈ ਰਿਹਾ। ਬਾਈ ਕਿਹੜੀ ਨਸਲ ਆ ਇਹ?
ਇਹ ਗ੍ਰੇਡਨ ਆ ਬਾਈ ਜੀ।
ਅੱਛਾ, ਕਿੰਨੀ ਦੇਰ ਦਾ ਹੋ ਗਿਆ ਇਹ?
ਇਹ 2 ਸਾਲ ਦਾ ਹੋ ਗਿਆ ਜੀ। ਹਾਂਜੀ,
ਅੱਛਾ ਯਾਰ, ਹੈ ਹੀ ਬੜਾ ਸਾਈਜ਼ ਹੀ ਬੜਾ ਵੱਡਾ ਉੱਚਾ ਹੈ।
ਸਾਈਜ਼ ਬਹੁਤ ਵੱਡਾ ਜੀ। ਹਾਂ, ਥੋੜਾ ਜਿਹਾ ਹਜੇ ਥੋੜਾ ਮੇਲ ਆ ਜੀ, ਹਜੇ ਥੋੜਾ ਵੀਕ ਹੋਇਆ ਹੋਇਆ, ਇਦੋਂ ਵੀ ਇਹਨੇ ਹੈਵੀ ਹੋ ਜਾਣਾ ਜੀ।
ਅੱਛਾ, ਮੇਲ ਆ ਫੀਮੇਲ ਆ? ਹੈ ਮੇਲ ਆ। ਅੱਛਾ, ਜਿਵੇਂ ਮੈਂ ਫਿਰਦਾ ਉਹਰੇ ਕੁਛ ਨਹੀਂ ਕਹੂਗਾ ਤੇ ਘਰੇ ਤਾਂ ਛੱਡਦਾ ਨਹੀਂ ਹੋਣਾ ਇਹਨੂੰ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਫਰੈਂਡਲੀ ਆ ਬਹੁਤ ਜ਼ਿਆਦਾ। ਨਹੀਂ ਨਹੀਂ ਵੀਰੇ, ਰੋਬ ਆ ਕੁਛ ਨਹੀਂ, ਜਾਨੀ ਫਰੈਂਡਲੀ ਬਹੁਤ ਆ ਜ਼ਿਆਦਾ, ਐ ਕੱਟਣ ਕੁੱਟਣ ਵਾਲਾ ਸਿਸਟਮ ਨਹੀਂ ਹੈਗਾ।
ਅੱਛਾ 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 ਅੱਛਾ, ਆਹ ਲਓ ਜੀ, ਦੇਖੋ ਤੁਸੀਂ, ਬੰਦਾ ਤਾਂ ਵੈਸੇ ਹੀ ਡਿੱਗ ਜੂ ਉਹਨੂੰ ਵੇਖ ਕੇ, ਹਨਾ।
ਹਾਂਜੀ ਵੀਰੇ, ਹਾਂ।
ਕੀ ਨਾਂ ਵੀਰੇ, ਕਿੱਥੋਂ ਆਏ ਹੋ?
ਸਾਡਾ ਪਿੰਡ ਹੈਗਾ ਜਰਗ ਰੌਣੀ, ਰੌਣੀ ਪਿੰਡ ਆ ਜੀ ਸਾਡਾ, ਜਰਗ ਦੇ ਕੋਲ ਆ।
ਜਰਗ, ਅੱਛਾ, ਰੌਣੀ ਆ, ਠੀਕ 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 ਠੀਕ।
ਹਾਂਜੀ।
ਬਹੁਤ ਸੋਹਣੇ ਬਾਈ ਜੀ। ਆਏ ਹੋਏ ਆ ਦੂਜੇ।
ਇਹ ਹਾਂ ਜੀ, ਇਹ ਗੱਦੀ ਹੈ।
ਅੱਛਾ, ਇਹ ਗੱਦੀ ਆ
ਆਹ ਫਾਦਰ ਆ ਉਹ ਬੱਚੇ ਦਾ ਜੀ।
ਉਹਦਾ।
ਹਾਂ, ਇਹ ਹੋ ਗਿਆ 14 ਸਾਲ।
ਬਾਈ ਫਾਦਰ ਕਿੰਨੇ ਚਿਰ ਦਾ ਹੋਣਾ ਇਹ?
ਇਹ 14 ਸਾਲ ਦਾ ਜੀ।
ਬੜਾ ਵਧੀਆ ਬਾਈ ਤੁਹਾਡਾ ਪਾਲਣ ਪੋਸ਼ਣ ਹੈ।
ਇਹਦਾ ਫਾਦਰ ਯੂਰਪ ਤੋਂ ਅਡਾਪਟ ਹੋਇਆ ਸੀ।
ਇਹ ਫਾਦਰ ਆ ਜੀ ਉਹਦਾ, ਉਹ ਪਰਲੇ ਦਾ ਫਾਦਰ ਆ। ਤੇ ਹੁਣ ਤਾਂ ਇਹ ਬਸ ਬੈਠੇ ਰਹਿੰਦਾ ਹੋਣਾ, ਐਕਟਿਵ ਆ ਪੂਰਾ।
ਨਹੀਂ ਨਹੀਂ ਜੀ, ਪੂਰਾ ਐਕਟਿਵ ਆ ਜੀ।
ਅੱਛਾ ਅੱਛਾ। ਤੇ ਇਹ ਜਿਹੜਾ ਇਹਦਾ ਬੱਚਾ, ਇਹਦਾ ਮੇਲ ਆ ਇਹ ਕਹਿੰਦਾ ਤਾਂ ਨਹੀਂ ਕੁਛ?
ਇਹ ਮੇਲ ਹੈ ਜੀ, ਇਹ 3 ਸਾਲ ਦਾ।
ਮੈਂ ਕੋਲੇ ਖੜਾ।
ਇਹ ਅਗਰੈਸਿਵ ਨਾ, ਕੋਈ ਚੱਕਰ ਨਹੀਂ, ਉਹ ਤਾਂ ਅਗਰੈਸਿਵ।
ਅੱਛਾ ਬਾਈ, ਲੱਗਦਾ ਸ਼ੇਰ ਆ ਵਾਕਿਆ ਹੀ ਹੈ।
ਇਹ ਥੋੜਾ ਜਿਹਾ ਥੱਕ ਗਿਆ ਅੱਜ, ਨਹੀਂ ਤਾਂ ਨਖਰਾ ਬਹੁਤ ਦਿਖਾਉਂਦਾ ਇਹਦੇ।
ਇਹ ਗੱਦੀ ਆ ਹੈ ਜੀ।
ਇਹ ਗੱਦੀਆਂ 3 ਸਾਲ ਦਾ ਇਹਦਾ ਬੱਚਾ।
ਇਹ 3 ਸਾਲ ਦਾ ਹੋ ਗਿਆ। ਵੀਰ ਹੁਣ ਕਿੱਥੋਂ ਆਏ ਨੇ?
ਰੌਣੀ ਤੋਂ ਜੀ।
ਅੱਛਾ, ਰੌਣੀ ਕਿਹੜੀ ਆ, ਪਟਿਆਲੇ ਕੋਲੇ?
ਨਹੀਂ ਨਹੀਂ ਜੀ, ਇੱਧਰ ਜਰਗ ਰੌਣੀ।
ਅੱਛਾ, ਜਰਗੋ ਬਾਈ ਦੱਸ ਰਿਹਾ, ਠੀਕ ਹੈ।
ਹਾਂ ਜੀ।
ਇਕੱਠੇ ਹੀ ਘਰ ਆ ਤੁਹਾਡੇ? ਓਕੇ ਓਕੇ। ਬਹੁਤ ਦੇਖੋ ਜੀ, ਵੱਡੇ ਵੱਡੇ ਕੁੱਤੇ ਤੁਹਾਨੂੰ ਵੇਖਣ ਨੂੰ ਮਿਲਣਗੇ ਇੱਥੇ। ਹੋਰ ਦਿਖਾਣਾ ਤੁਹਾਨੂੰ। ਇਹ ਵੀ ਗੱਦੀ ਆ ਬਾਈ? ਪੈਂਦਾ ਤਾਂ ਨਹੀਂ ਕਿਤੇ
ਮਤਲਬ ਪੈਂਦਾ ਹੀ ਆ ਘਰੇ।
ਘਰੇ? ਇੱਥੇ ਤਾਂ ਨਹੀਂ ਕਹਿੰਦਾ ਹੁਣ ਕੁਛ? ਕਿੰਨੀ ਦੇਰ ਦਾ ਹੋ ਗਿਆ ਇਹ?
ਇਹ 1.75 ਸਾਲਾਂ ਦਾ ਜੀ।
ਅੱਛਾ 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 ਅੱਛਾ। ਮੇਲ ਆ ਇਹ?
ਹਾਂਜੀ, ਇਹ ਮੇਲ ਹੈ।
ਕਿਆ ਬਾਤ ਆ। ਉਹ ਵੀ ਗੱਦੀ ਆ ਹੈ ਜੀ?
ਨਹੀਂ, ਉਹ TM ਹੈ ਜੀ, ਉਹ ਫੀਮੇਲ ਆ, ਉਹ ਸਾਲ।
ਅੱਛਾ, TM ਆ। ਘਰੇ ਕਹਿੰਦਾ ਹੋਣਾ ਹੈ।
ਇੱਥੇ ਤੇ ਅੱਜ ਸ਼ਾਂਤ ਹੋ ਗਏ ਜਨਤਾ ਦੇਖ।
ਸ਼ਾਂਤ। ਹੋਰ ਤੁਹਾਨੂੰ ਦਿਖਾਈਏ ਕਿੰਨਾ ਸੋਹਣਾ ਕੁੱਤਾ ਆ। ਲਓ ਬਾਈ ਜੀ, ਖੜਾ ਕਰਿਓ ਇਹਨੂੰ ਮਾੜਾ ਜਿਹਾ।
ਹਾਂਜੀ।
ਲਓ ਜੀ, ਦੇਖੋ, ਹੈ ਸ਼ੇਰ ਲੱਗਦਾ, ਸੰਗਲ ਪਾਇਆ ਮੋਟਾ ਮੱਝ ਵਾਲਾ, ਬਚ ਕੇ ਰਹੋ ਇਤੋਂ। ਓਏ ਹੋਏ ਹੋਏ। ਬਾਈ ਜੀ, ਇਹ ਕਿੰਨੀ ਦੇਰ ਦਾ ਹੋ ਗਿਆ?
ਇਹ 14 ਮਹੀਨਿਆਂ ਦਾ ਜੀ।
ਅੱਛਾ, ਹਜੇ।
ਹਜੇ ਪੱਪੀ ਏਜ ਤੋਂ ਬਸ ਬਾਹਰ ਹੀ ਆਉਣ ਵਾਲਾ, ਤਾਂ ਹੀ ਆ ਪੱਪੀ ਫੈਟ ਵਗੈਰਾ ਚੜੀ ਹੋਈ ਆ।
ਅੱਛਾ ਅੱਛਾ,
ਹੁਣੇ 2 ਸਾਲ ਦਾ ਬਣ ਕੇ ਤਿਆਰ ਹੋਊਗਾ ਜੀ, ਲੀਨ ਹੋ ਜਾਊਗਾ ਪੂਰਾ।
2 ਸਾਲ ਦਾ ਹੋ ਗਿਆ ਹੈ?
ਨਾ ਨਾ, 14 ਮਹੀਨਿਆਂ ਦਾ ਹੀ ਹਾਲ,
ਹਾਂ, 14 ਮਹੀਨਾ ਦਾ। ਅੱਛਾ ਅੱਛਾ, 2 ਸਾਲ ਦਾ ਉਹ ਕਹਿ ਰਹੇ।
2 ਸਾਲ ਦਾ ਮੈਂ ਕਿਹਾ ਤਿਆਰ ਹੋ ਜੂ ਜੀ ਪੂਰਾ।
ਅੱਛਾ ਅੱਛਾ ਅੱਛਾ। ਤੇ ਖੰਗੜ ਹੁਣ ਵੀ ਨਹੀਂ ਦਿੰਦਾ ਹੋਣਾ ਕਿਸੇ ਨੂੰ ਘਰ ਅੱਗੇ?
ਹਾਂਜੀ। ਨਾ ਜੀ, ਘਰ ਅੱਗੇ ਤਾਂ ਜਮਾ ਹੀ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਵੀਰ ਹੁਣੀ?
ਅਸੀਂ ਨਾਭੇ ਤੋਂ ਜੀ।
ਨਾਭੇ ਤੋਂ। ਵੈਰੀ ਗੁੱਡ, ਬਹੁਤ ਵਧੀਆ ਲੱਗਾ ਭਾਈ।
ਧੰਨਵਾਦ ਜੀ।
ਕਿੰਨੀ ਕਿੰਨੀ ਦੇਰ ਦੇ ਹੋ ਗਏ ਇਹ ਦੋਨੇ ਹੀ?
ਇਹ 3 ਸਾਲ ਦੇ ਹੋ ਗਏ।
ਅੱਖਾਂ ਬੜੀਆਂ ਖਤਰਨਾਕ ਆ ਬਈ ਤੇਰੀਆਂ। ਮੇਲ ਆ ਦੋਨੇ?
ਦੋਨੋਂ ਮੇਲ ਹੈ ਜੀ।
ਓਕੇ, ਕਿਹੜੀ ਜਗ੍ਹਾ ਤੋਂ ਆਏ?
ਪਟਿਆਲੇ ਤੋਂ ਜੀ, ਲੋਕਲ।
ਅੱਛਾ, ਲੋਕਲ। ਕਹਿੰਦੇ ਤਾਂ ਨਹੀਂ ਕੁਛ ਆਏ?
ਨਹੀਂ ਜੀ, ਬਹੁਤ ਫਰੈਂਡਲੀ ਹੈ ਜੀ।
ਤੇ ਖੜਾ ਕਰਿਓ, ਕਿੱਡਾ ਉੱਚਾ ਹੈ।
ਖੜਾ ਜਾ ਬੇਟਾ, ਆ ਜਾ, ਚੱਲ ਜਲਦੀ।
ਆ ਲਓ ਦੇਖੋ ਜੀ, ਹੈ ਪੂਰਾ ਰਿੱਛ ਲੱਗਦਾ ਪੂਰਾ ਹੈ। Thank you ਬਾਈ। ਆਹ ਵੇਖੋ, ਆਪਾਂ ਇੱਕ ਨਵੀਂ ਬਰੀਡ ਤੁਹਾਨੂੰ ਦਿਖਾਈਏ। ਬਾਈ ਜੀ, ਕਿਹੜੀ ਬਰੀਡ ਹੈ ਇਹ?
ਇਹ ਸ਼ਿਤਸੂ ਹੈ ਜੀ।
ਕਹਿੰਦਾ ਤਾਂ ਨਹੀਂ ਕੁਛ?
ਨਹੀਂ ਨਹੀਂ।
ਤੇ ਬੜਾ ਫੁੱਲ ਫਲ ਜੇ ਵੱਖਰੇ ਲਾਏ ਹੋਏ ਆ।
ਹਾਂਜੀ,
ਅੱਛਾ ਅੱਛਾ, ਕਿੰਨੀ ਦੇਰ ਦਾ ਹੋ ਗਿਆ ਇਹ?
6 ਸਾਲ, 6 ਸਾਲ ਦਾ ਹੋ।
ਇਹ ਲੱਗਦਾ ਨਹੀਂ ਯਾਰ, ਬੜਾ ਫਿੱਟ ਰੱਖਿਆ ਇਹਨੂੰ ਹੈ। ਕੁਛ ਕੁਛ ਦੰਦ ਵੀ ਹੈ ਨਹੀਂ ਇਹਦੇ, ਹੈ ਨਾ?
ਨਹੀਂ, ਦੰਦ ਇਹਦੇ ਸ਼ੁਰੂ ਤੋਂ ਗੈਪ ਹੈ ਜੀ ਕਿੱਧਰ।
ਸ਼ੁਰੂ ਤੋਂ ਹੀ। ਓਕੇ ਓਕੇ, ਮੇਲ ਆ ਫੀਮੇਲ ਆ?
ਮੇਲ ਹੈ ਜੀ।
ਓਕੇ, ਵਾਹ ਜੀ ਵਾਹ, ਬਹੁਤ ਸੋਹਣਾ। ਹੁਣ ਵੀ ਐਕਟਿਵ ਆ ਜੀ। ਫਿਰ ਇਹਦਾ ਜਿਹੜਾ ਉੱਤੇ ਕੰਗਾ ਕੁੰਗਾ ਫੇਰਦੇ ਆ ਉਹਦੇ?
ਡੇਲੀ ਗਰੂਮਿੰਗ ਹੁੰਦੀ ਹੈ ਜੀ, ਬੰਦਾ ਰੱਖਿਆ ਹੋਇਆ।
ਅੱਛਾ, ਠੀਕ। ਕਿੱਥੋਂ ਆਏ ਹੋਏ ਹੋ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਤੇ ਆਹ ਵਾਲਾ ਵੱਡਾ ਸ਼ੇਰ?
ਇਹ ਵੀ ਚੈਂਪੀਅਨ ਹੈ ਜੀ, ਚੈਂਪੀਅਨ ਲਾਈਨ ਦਾ ਜੀ ਇਹ।
ਅੱਛਾ, ਜਰਮਨ ਸ਼ੈਫਰਡ ਮੇਲ ਆ ਇਹ?
ਜਾਰਡਨ, ਹਾਂ ਜੀ, ਜਾਰਡਨ ਚੈਂਪੀਅਨ ਮੇਲ ਹੈ ਜੀ।
ਅੱਛਾ, ਇਹ ਕਿੰਨੇ ਸਾਲ ਦਾ ਹੋ ਗਿਆ?
ਇਹ ਹੈਗਾ 1.5 ਸਾਲ ਦਾ।
Okay okay okay.
ਠੀਕ ਹੈ। ਇਹ ਆਪਸ 'ਚ ਰਹਿੰਦੇ ਇਕੱਠੇ ਹੀ ਫਿਰ ਇਹ?
ਇਕੱਠੇ ਇਕੱਠੇ ਜੀ।
ਕੁਛ ਨਹੀਂ ਕਹਿੰਦੇ ਹੋਣੇ ਤਾਂ ਆਪਸ 'ਚ ਹੈ ਨਾ ਜੀ?
ਸਾਡੇ ਕੋਲ ਇੱਕ ਹੋਰ ਵੀ ਹੈ ਜਰਮਨ ਸ਼ੈਫਰਡ, ਉਹ ਵੀ ਨਾਲ ਹੀ ਹੈ ਇਹਦੇ।
ਅੱਛਾ, ਇਕੱਠੇ ਆਦਤ ਪੈ ਜਾਂਦੀ ਹੈ।
ਉਹ 14 ਸਾਲ ਦਾ ਹੈ।
ਠੀਕ ਠੀਕ ਠੀਕ। ਉਹ ਇਹਦਾ ਬਾਪ ਹੋਣਾ?
ਨਹੀਂ ਨਹੀਂ ਨਹੀਂ, ਉਹ ਅਲੱਗ ਹੈ ਜੀ। ਇਹ ਤਾਂ ਮੈਂ ਸਪੈਸ਼ਲ ਚੈਂਪੀਅਨ ਲਾਈਨ ਦਾ ਖਰੀਦਿਆ ਸੀਗਾ ਜੀ।
ਅੱਛਾ, ਚੈਂਪੀਅਨ ਲਾਈਨ ਦਾ।
ਇਹ ਜਾਰਡਨ ਹੈ ਜੀ, ਚੈਂਪੀਅਨ ਜਿਹੜਾ ਹੈ, ਉਹਦਾ ਬੱਚਾ ਹੈ।
ਅੱਛਾ, ਹੁਣ ਜਿਵੇਂ ਮੈਂ ਖੜਾ ਕੁਛ ਕਹੂ ਤਾਂ ਨਹੀਂ?
ਪੈ ਜਾਊਗਾ ਜੀ, ਇਹਦਾ ਕੋਈ ਭਰੋਸਾ ਨਹੀਂ।
ਅੱਛਾ, ਕਈ ਤਾਂ ਮੈਂ ਦੇਖਿਆ ਨਹੀਂ ਪੈਂਦੇ ਕਹਿੰਦੇ ਆ।
ਨਹੀਂ ਨਹੀਂ ਨਹੀਂ, ਇਹ ਨਹੀਂ ਜੀ।
ਲਿਹਾਜ਼ ਕੋਈ ਨਹੀਂ ਇਹਦੇ ਅੱਗੇ।
ਨਾ, ਇਹ ਤਾਂ ਕੱਪੜੇ ਪਾ ਕੇ ਜਿਹੜਾ ਬੰਦਾ ਆਉਂਦਾ ਜੀ, ਬਿਨਾਂ ਕੱਪੜੇ।
ਆ ਲਓ ਦੇਖੋ ਕੁੱਤਾ ਕਿਹੜਾ ਇਹ, ਮੇਲ ਫੀਮੇਲ ਆ?
ਮੇਲ ਹੈ ਜੀ, ਕਲਚਰ ਫਾਰਮ ਹੈ ਜੀ।
ਇਹ ਕਿੰਨੀ ਦੇਰ ਦਾ ਹੋ ਗਿਆ ਹੈ?
ਇਹ 3 ਸਾਲ ਦਾ ਜੀ।
ਅੱਛਾ, ਠੀਕ ਆ। ਪਟਿਆਲੇ ਤੋਂ ਆਏ ਹੋ?
ਜੀ ਸਰ।
ਓਕੇ। ਆਹ ਦੇਖੋ ਵੀ ਜੋੜਾ, ਓਏ ਹੋਏ ਹੋਏ ਹੋਏ, ਖਤਰਨਾਕ ਦੇਖਣੀ ਆ ਬਈ ਇਹਨਾਂ ਦੀ ਤਾਂ। ਬਾਈ ਜੀ, ਕਿਹੜੀ ਬਰੀਡ ਹੈ ਇਹ?
ਇਹ ਚੁਆਵਾ ਜੀ।
ਹੁਣ ਕੁਛ ਕਹਿੰਦੇ ਤਾਂ ਨਹੀਂ ਇਹ?
ਨਹੀਂ ਨਹੀਂ,
ਡਰਦੇ ਹੋਣੇ ਇੱਥੇ ਆ ਕੇ।
ਹਾਂ, ਇਹ ਥੋੜੇ ਜਿਹੇ
ਮੇਲ ਆ ਦੋਨੇ, ਫੀਮੇਲ ਆ?
ਫੀਮੇਲ ਆ ਜੀ ਦੋਵੇਂ।
ਅੱਛਾ, ਠੀਕ ਆ। ਦੇਖੋ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋਏ ਆ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਓਕੇ ਓਕੇ, thank you ਬਾਈ। ਆਹ ਵੇਖੋ ਤੁਸੀਂ ਅੰਦਰ ਜਿਹੜੇ ਜੇਤੂ ਆ, ਉਹਨਾਂ ਨੂੰ ਉੱਥੇ ਇਨਾਮ ਮਿਲ ਰਿਹਾ। ਆਪਾਂ ਚੱਲਦੇ ਹਾਂ ਅੰਦਰ ਵੀ।
ਓਏ ਬਹਿ ਜਾ, ਬਹਿ ਜਾ, ਬਹਿ ਜਾ,
ਇਹ ਕੁਛ ਕਹਿੰਦਾ ਤਾਂ ਨਹੀਂ ਇਸ ਵੇਲੇ?
ਨਹੀਂ।
ਅੱਛਾ, ਕਿਹੜੀ ਬਰੀਡ ਆ ਇਹ?
ਬਹਿ ਜਾ।
ਗੋਲਡਨ ਰਿਟਰੀਵਰ ਹੈ ਜੀ।
ਅੱਛਾ, ਤੇ ਇਹ ਤਾਂ ਸਿਆਣੇ ਹੁੰਦੇ ਵੈਸੇ ਨਾ।
ਬਹੁਤ
ਹਾਂ, ਕਿੰਨੀ ਉਮਰ ਹੋ ਗਈ ਇਹਦੀ?
ਉਮਰ 5 ਸਾਲ ਹੈ ਜੀ।
ਕਿੱਥੋਂ ਆਏ ਵੀਰ ਹੁਣੀ?
ਫਤਿਹਗੜ੍ਹ ਸਾਹਿਬ ਤੋਂ ਹੈ।
ਫਤਿਹਗੜ੍ਹ ਸਾਹਿਬ। Okay okay.
Level ਹੈ ਇਹਦਾ।
ਅੱਛਾ, ਇਹ ਜੀ ਡੈਵਲ ਹੈ, ਇੰਡੀਅਨ ਚੈਂਪੀਅਨ ਡੌਗ ਹੈ।
ਉਹ ਇਹਦਾ ਬੇਟਾ, ਉਹ ਵੀ ਇੰਡੀਅਨ ਚੈਂਪੀਅਨ ਬੌਸ ਹੈ।
ਅੱਛਾ, ਉਹ ਇਹਦਾ ਬੇਟਾ ਜੀ ਨਾਲ ਆ ਬੱਚੇ ਕੋਲੇ।
ਉਹ ਵੀ ਇੰਡੀਅਨ ਚੈਂਪੀਅਨ
ਲਓ ਜੀ, ਮੈਡਮ ਵੀ ਇਹਨੂੰ ਮਿਲ ਰਹੇ ਨੇ। ਦੇਖੋ ਡੌਗੀ ਨੂੰ ਕੁਛ ਨਹੀਂ ਕਹਿ ਰਿਹਾ, ਬਟ ਵਿਚਾਰਾ ਬਹੁਤ ਹੀ ਸਾਊ ਹੈ। ਵਾਹ ਜੀ ਵਾਹ।
ਡੈਵਲ
ਦਿਖਾ ਰਹੇ ਆ ਇਹ ਬਾਈ ਜੀ ਹੁਣੇ ਫਤਿਹਗੜ੍ਹ ਸਾਹਿਬ ਤੋਂ ਆਏ ਤੁਸੀਂ?
ਬੌਸ ਹੋ ਰਿਹਾ। ਹਾਂਜੀ।
ਇਹ ਕੀ ਨਾਮ ਸਭ ਤੋਂ ਪਹਿਲਾਂ ਇਹ ਦੱਸੋ ਤੁਹਾਡਾ?
ਇਹਦਾ ਜੀ ਮਨੀ ਧੀਮਾਨ।
ਅੱਛਾ, ਤੇ ਤੁਹਾਡਾ ਸੇਲ ਪਰਚੇਜ ਦਾ ਵੀ ਕੰਮ ਆ
ਹਾਂਜੀ ਹਾਂ, ਪੱਪੀ ਹੁੰਦੇ ਆ, ਇਹਨਾਂ ਦੇ ਹੀ ਹੁੰਦੇ ਆ ਵੀ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਹੁੰਦੇ।
ਇਹਨਾਂ ਦੇ? ਅੱਛਾ, ਇਹ ਫੀਮੇਲ ਆ ਕਿ ਮੇਲ ਆ ਇਹ?
ਮੇਲ ਹੈ ਜੀ ਇਹ।
ਅੱਛਾ,
ਇਹਦਾ ਨਾਮ ਡੈਵਲ ਹੈ ਜੀ, ਇੰਡੀਆ ਚੈਂਪੀਅਨ ਡੌਗ ਹੈ ਜੀ ਇਹ।
ਇਹ ਵੀ ਚੈਂਪੀਅਨ ਡੌਗ ਆ, ਉਹ ਵੀ ਚੈਂਪੀਅਨ ਡੌਗ।
ਇਹਦਾ ਬੇਟਾ ਜੀ ਉਰਿਆ
ਇਹ ਬਾਈ ਜੀ ਹੁਣੇ ਅੱਜ ਪਟਿਆਲਾ ਕੈਨਲ ਕਲੱਬ ਦੇ ਜਿਹੜਾ ਹੈਗਾ ਨਾ ਉਹ ਡੌਗ ਸ਼ੋ, ਉੱਥੇ ਪਹੁੰਚੇ ਹੋਏ ਨੇ।
ਆ ਜਾ ਗਰੀਬ, ਆ ਵੀ ਚੈਂਪੀਅਨ ਹੈ ਜੀ।
226 ਨੰਬਰ, ਇਹ ਵੀ ਚੈਂਪੀਅਨ ਰਿਹਾ ਹੈਗਾ। ਜੇ ਕਿਸੇ ਨੇ ਬੱਚੇ ਪੱਪੀ ਲੈਣੇ ਹੁਣ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਆਪਣਾ ਨਾਂ ਤੇ ਨੰਬਰ ਬੋਲ ਦਿਓ।
ਡਬਲ ਨਾਮ ਹੈਗਾ ਜੀ ਮਨੀ ਧੀਮਾਨ, ਨੰਬਰ 9988012607।
ਅੱਛਾ ਜੀ, ਅੱਛਾ ਜੀ, ਹਾਂ ਹਾਂ, Okay okay, thank you ਬਾਈ ਜੀ।
Thank you.
ਕਿਸੇ ਨੂੰ ਲੋੜ ਹੋਵੇ ਇਹਨਾਂ ਦੇ ਬੱਚਿਆਂ ਦੀ ਤੇ ਤੁਸੀਂ ਇਹਨਾਂ ਨਾਲ ਬਾਈ ਹੁਣਾਂ ਨਾਲ ਫਤਿਹਗੜ੍ਹ ਸਾਹਿਬ ਪੰਜਾਬ ਦੇ ਵਿੱਚ ਕੰਟੈਕਟ ਜਿਹੜਾ ਉਹ ਕਰ ਸਕਦੇ ਹੋ। ਸੋ ਤੁਸੀਂ ਵੇਖ ਰਹੇ ਹੋ ਕਾਫੀ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਆ ਇਸ ਜਿਹੜਾ ਡੌਗ ਸ਼ੋਅ ਨੂੰ ਵੇਖਣ ਲਈ। ਦੇਖ ਰਹੇ ਹੋ ਡੌਗ ਜਿਹੜੇ ਆ ਚੈਂਪੀਅਨ ਜਿੱਤੇ ਹੋਏ ਆ ਜਿਹੜੇ ਉਹ। ਆ ਦੇਖੋ ਬਾਈ ਜੀ ਉਹਨਾਂ ਨੇ ਪਿੱਛੇ ਬਰੱਸ਼ ਵੀ ਪਾਏ ਹੋਏ ਇਹਨਾਂ ਦੇ, ਜਿਹੜੇ ਆ ਟੇਕ ਕੇਅਰ ਕਰਦੇ ਆ, ਕੰਘਾ ਰੱਖਿਆ, ਬਰੱਸ਼ ਰੱਖਿਆ ਹੋਇਆ ਜੇਬ ਦੇ ਵਿੱਚ। ਤੇ ਆ ਮੈਡਮ ਹੁਣੀ ਇਹ ਲੈ ਕੇ ਆਏ ਹੋਏ ਨੇ।
ਤੇ ਜਿਹੜੇ ਇਹਨਾਂ ਨੂੰ ਦੇਖਣ ਵਾਲੇ ਚਾਹਵਾਨ ਨੇ, ਉਹ ਵੀ ਇੱਥੇ ਇਸ ਡੌਗ ਸ਼ੋਅ ਦੇ ਵਿੱਚ ਪਟਿਆਲੇ ਦੇ ਵਿੱਚ ਉਹ ਪਹੁੰਚੇ ਹੋਏ ਨੇ। ਤੁਸੀਂ ਦੇਖ ਹੀ ਰਹੇ ਹੋ, ਕਾਫੀ ਰਸ਼ ਪਹਿਲਾਂ ਨਾਲੋਂ ਇੱਥੇ ਹੋ ਗਿਆ ਹੈਗਾ। ਆ ਵੇਖ ਰਹੇ ਹੋ ਤੁਸੀਂ, ਡੌਗ ਸ਼ੋਅ ਵੇਖਣ ਆਏ ਹੋਏ ਜਿਹੜੇ ਲੋਕ ਆ, ਡੌਗੀ ਘੁਮਾ ਰਹੇ ਨੇ। मैम, कहाँ से आए आप लोग? दिल्ली से। कौन सी नस्ल का जो आपके साथ डॉग है?
Toy Pom.
अच्छा, what is your baby toy ਦਾ क्या नाम है था?
नहीं, RCC।
अच्छा, दिल्ली से?
हाँ जी।
ओके ओके, आपका good name?
Nancy Kakkar.
Thank you, thank you. ਆਹ ਦੇਖੋ ਬਾਈ ਜੀ, ਡੌਗੀ ਤੁਹਾਨੂੰ ਦਿਖਾਵਾਂ। ਜਿਹੜੇ ਚੈਂਪੀਅਨ ਹੁੰਦੇ ਆ, ਉਹ ਇਸ ਤਰ੍ਹਾਂ ਇਹਨਾਂ ਨੂੰ ਇੱਥੇ ਬਿਠਾਇਆ ਜਾਂਦਾ। ਆਹ ਦੇਖੋ ਤੁਸੀਂ, ਜਿਹੜਾ ਡੌਗ ਹੈ, ਤੁਸੀਂ ਇਹਨਾਂ ਦੀ ਬਰੀਡ ਵੇਖੋ, ਚੈੱਕ ਕਰੋ ਇਹਨਾਂ ਨੂੰ। ਆਹ ਦੇਖੋ, ਇਹਦਾ ਕੰਘਾ ਜਿਹੜਾ ਉਹ ਕੀਤਾ ਜਾ ਰਿਹਾ। ਤੇ ਗੈਸਟ ਆਏ ਹੋਏ ਆ ਬਾਹਰੋਂ, ਉਹ ਵੀ ਇੱਥੇ ਬੈਠੇ ਹੋਏ ਨੇ, ਵੇਖ ਰਹੇ ਹੋ ਤੁਸੀਂ। ਸੋ ਤੁਸੀਂ ਵੇਖ ਰਹੇ ਹੋ, ਲੋਕ ਆਪਣੇ ਸਟੇਟ ਤੋਂ, ਸਟੇਟ ਤੋਂ ਬਾਹਰ ਸਟੇਟਾਂ ਤੋਂ ਜਿਹੜੇ ਆ ਇੱਥੇ ਪਹੁੰਚੇ ਹੋਏ ਨੇ। ਹਰੇਕ ਜ਼ਿਲ੍ਹੇ ਤੋਂ, ਹਰੇਕ ਸ਼ਹਿਰ ਤੋਂ ਇੱਥੇ ਜਿਹੜੇ ਆ ਆਪਣੇ ਡੌਗੀ ਉਹ ਲੈ ਕੇ ਔਰ ਜਿਹੜੇ ਪੈਟ ਆ ਉਹਨਾਂ ਉਹ ਵੀ ਲੈ ਕੇ ਇੱਥੇ ਪਹੁੰਚੇ ਹੋਏ ਨੇ ਜੀ। ਆਹ ਦੇਖ ਸਕਦੇ ਹੋ, ਹਸਕੀ ਕੁੱਤੇ ਬਹੁਤ ਨੇ ਇਸ ਸ਼ੋਅ ਦੇ ਵਿੱਚ। ਸੋ ਦਰਸ਼ਕੋ, ਇਹ ਸੀ ਪਟਿਆਲਾ ਦਾ ਜਿਹੜਾ ਡੌਗ ਸ਼ੋਅ ਆ 2026 ਦੇ ਵਿੱਚ ਪਟਿਆਲੇ ਪੋਲੋ ਗਰਾਊਂਡ ਦੇ ਵਿੱਚ ਲੱਗਾ। ਤੇ ਇੱਥੇ ਜਿਹੜਿਆਂ ਨੇ ਕੁੱਤੇ ਵੇਚਣੇ ਹੁੰਦੇ, ਉਹਨਾਂ ਦੇ ਵਿੱਚ ਨੰਬਰ ਉਹਨਾਂ ਨੇ ਆਪਦੇ ਬੋਲੇ ਆ। ਤੇ ਇਹ ਸਾਰਾ ਤੁਸੀਂ ਦੇਖ ਰਹੇ ਹੋ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਡੌਗ ਸ਼ੋਅ ਉਹ ਲਗਵਾਇਆ ਗਿਆ ਹੈਗਾ ਜੀ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਜਿਹੜੇ ਮੇਰੇ ਵੀਰ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਾਈਂਡਲੀ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।